ਗੁਰਸਿੱਖ ਪਿਆਰੇ ਮੈਨੂੰ ਝਿੜਕਦੇ ਵੀ ਹੁੰਦੇ ਆ, ਉਹ ਇਹ ਬੇਅਦਬੀ ਹੋਈ ਹੈ, ਇਹ ਤਾਂ ਹਮਲਾ ਹੋ ਗਿਆ ਗੁਰੂ ਸਾਹਿਬ ਦੇ ਉੱਤੇ। ਜਿਹੜਾ ਸਾਡਾ ਇੱਕ ਬੜਾ ਪਵਿੱਤਰ ਜਗ੍ਹਾ ਹੁੰਦੀ ਹੈ ਨਾ, ਜਿੱਦਾਂ ਗੁਰਦੁਆਰਾ ਸਾਹਿਬ ਦੇ ਚਾਰ ਪਿੱਲਰ ਹੁੰਦੇ ਨੇ ਤੇ ਉਹਦੇ ਅੰਦਰ ਮਤਲਬ ਮਹਾਰਾਜ ਦੇ ਪ੍ਰਕਾਸ਼ ਹੁੰਦਾ, ਉੱਥੇ ਹੋਰ ਕੁਝ ਨਹੀਂ ਹੁੰਦਾ।
ਹਾਂਜੀ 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 ਆ ਪੀੜਾ ਸਾਹਿਬ ਹੁੰਦਾ ਉੱਥੇ।
ਪੀੜਾ ਸਾਹਿਬ ਤੇ ਉਹਦੇ ਆਲੇ ਦੁਆਲੇ ਇੱਕ ਉਸ ਜਗ੍ਹਾ 'ਚ ਵੜ ਕੇ ਉਸ ਦੁਸ਼ਟ ਨੇ ਉੱਥੇ ਪਿਸ਼ਾਬ ਕੀਤਾ। ਹੋਰ ਕਰੀਏ ਕੀ, ਉਹੀ ਇੱਕ ਤਾਂ ਉਹਨੇ ਪਿਸ਼ਾਬ ਕੀਤਾ, ਉਹੀ ਹੱਥ ਲੈ ਕੇ ਮਹਾਰਾਜ ਦੇ ਰੁਮਾਲਾ ਸਾਹਿਬ ਚੱਕਦਾ, ਉਹ ਅੰਗ ਅੱਗੇ ਪਿੱਛੇ ਕਰਦਾ। ਕੁੱਬ ਪੈ ਚੁੱਕਾ ਹੈ, ਟਾਈਫਾਈਡ, ਨਮੋਨੀਆ, ਬਵਾਸੀਰ ਦੀ ਬਵਾਸੀਰ ਦੀ ਇੱਕ ਐਂਡਲੀ ਸਟੇਜ ਹੁੰਦੀ ਹੈ ਕਿ ਖੂਨ ਸਿੱਧੇ ਚ ਹੁੰਦਾ।
ਮੇਰੇ ਖਿਆਲ ਸੱਤਰ ਅੱਸੀ ਫੁੱਟ ਤੇ ਉੱਚੀ ਉਚਾਈ ਤੇ ਬੈਠੇ ਹੋਣੇ, ਚਾਰ ਸੌ ਫੁੱਟ ਤੇ।
ਚਾਰ ਸੌ ਫੁੱਟ ਹੈ ਜੀ, ਚਾਰ ਸੌ ਫੁੱਟ ਉੱਚਾ ਹੈ। ਕਿ ਬੇਅਦਬੀਆਂ ਦੇ ਉੱਤੇ ਬਿਆਨ ਸੀ, ਜੇ ਕਿਤੇ ਬੇਅਦਬੀਆਂ ਦੀ ਸਜ਼ਾ ਬੇਮਿਸਾਲ ਹੋ ਜੇ, ਕਿਸੇ ਦੀ ਹਿੰਮਤ ਨਾ ਪਏ। ਜਲੰਧਰ ਦੇ ਲਾਗੇ ਇੱਕ ਪ੍ਰਵਾਸੀਆਂ ਦਾ ਬੱਚਾ ਗੁਰੂ ਘਰ ਦੇ ਵਿੱਚ ਵੜ ਗਿਆ, ਉੱਥੇ ਇਹ ਇਹ ਕੋਈ ਇੱਕ ਘਟਨਾ ਤਾਂ ਵਾਪਰੀ ਨਹੀਂ,
ਨਹੀਂ ਸਲਾਹ ਕਿਹੜੀ ਜਥੇਦਾਰ ਜੀ, ਸਲਾਹ ਕਰਨੀ ਉੱਥੇ ਕੋਈ ਬੱਚੀ ਦਾ ਵਿਆਹ ਧਰਿਆ, ਬੇਟੇ ਦੀ ਸ਼ਾਦੀ ਧਰੀ ਆ ਹੈ ਕਿ ਜਾਂ ਹੀ ਕੋਈ ਉੱਥੇ ਕੋਈ ਨਵਾਂ ਗੁਰੂ ਘਰ ਬਣਾਉਣ ਲੱਗੇ ਸੀ।
ਉਹੀ ਨਾ ਸਾਨੂੰ ਕੋਈ ਕਹਿੰਦੇ ਨੇ। ਜੇ ਕਿਸੇ ਜੇ ਕਿਸੇ ਸੰਸਥਾ ਵਾਲੇ ਨਾਲ ਜਾ ਕੇ ਗੱਲ ਕਰੀਏ ਨੇ, ਭਾਈ ਤੁਹਾਡੇ ਇੰਨੀ ਸੰਗਤ ਤੁਹਾਡੇ ਸਥਾਨ ਤੇ ਜੁੜੀ ਆ, ਤੁਹਾਡੇ ਕੋਲ ਵੀਹ ਹਜ਼ਾਰ ਦਾ ਇਕੱਠ ਆ, ਤੁਹਾਡੇ ਕੋਲ ਅੱਸੀ ਹਜ਼ਾਰ ਦਾ ਇਕੱਠ ਆ, ਵੀ ਬਾਜਵਾ ਸਾਹਿਬ ਨੂੰ ਤਾਂ ਅਜੇ ਪਤਾ ਹੀ ਨਹੀਂ ਬੇਅਦਬੀਆਂ ਤੇ ਬੋਲਣਾ ਕੀ ਆ।
ਤੁਸੀਂ ਕਿਹੜੀ ਸੰਸਥਾ ਦੀ ਗੱਲ ਕਰਦੇ?
ਉਹ ਕਹਿੰਦੇ ਵੀ ਸਾਨੂੰ ਟਾਈਮ ਦਿਓ, ਚਲੋ ਅਸੀਂ ਪੰਦਰਾਂ ਜੁਲਾਈ ਨੂੰ ਫੇਰ ਚਰਚਾ ਛਿੜਦੀ ਹੈ, ਕਈ ਘੰਟੇ ਚਰਚਾ ਹੁੰਦੀ ਤੇ ਅਖੀਰ ਦੇ ਵਿੱਚ ਇੱਕ ਮਿੰਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਮਸਲਾ ਬੜਾ ਗੰਭੀਰ ਹੈ ਜੀ, ਆਪਾਂ ਇਹਨੂੰ ਸਿਲੈਕਟ ਕਮੇਟੀ ਨੂੰ ਦੇ ਦਈਏ। ਇਹਦੀ ਗੱਲ ਕਰ।
ਧਰਮ ਯੁੱਧ ਤੇ ਸੰਤ ਜਰਨੈਲ ਸਿੰਘ ਵੇਲੇ ਲੱਗਿਆ ਸੀ, ਹੁਣ ਨਵੀਂ ਕੀ ਲੋੜ ਪੈ ਗਈ
ਹਾਂਜੀ, ਮੈਂ ਮੈਂ ਉਹਦੀ ਉਸ ਦਸਤਾਰ ਵਾਸਤੇ, ਉਸ ਕਲਗੀਧਰ ਦੀ ਉਸ ਚਿੱਟੀ ਪੱਗ ਵਾਸਤੇ ਮੋਰਚਾ ਲੱਗਿਆ, ਜਿਹਦੇ ਤੇ ਇਹ ਦੁਸ਼ਟ ਲੋਕ ਬਾਰ-ਬਾਰ ਦਾਗ ਲਾ ਰਹੇ ਨੇ
ਕਿ ਸਰਕਾਰ ਤਾਂ ਕਿਸਾਨਾਂ ਨੂੰ ਖੇਤੀ ਮਸਲਿਆਂ ਵਾਸਤੇ ਇਕੱਠੇ ਨਹੀਂ ਹੋਣ ਦਿੰਦੀ, ਘਰਾਂ 'ਚ ਡਿਟੇਨ ਕਰ ਲੈਂਦੀ ਆ।
ਜੀ।
ਕੀ ਆਪਾਂ ਉਮੀਦ ਕਰ ਸਕਦੇ ਕਿ ਪੱਗ ਲਾ ਦੇ
ਪਏ ਦੇ ਵਿੱਚ ਪੱਗ ਲਾ ਦੇ ਤੇ ਧੀ ਪੁੱਤ ਕਰ ਕੁਝ ਨਾ ਸਕੇ। ਕਹਿੰਦੇ ਲੋਕੀ ਪਤਾ ਕੀ ਕਹਿੰਦੇ ਨੇ, ਹਰਾਮ ਦਾ ਹੋਣਾ ਹੈ, ਜੇ ਸਕਾ ਹੁੰਦਾ ਇਹਨੂੰ ਚੈਨ ਨਹੀਂ ਸੀ ਆਉਣਾ। ਉਹਨੇ ਬੇਲ ਅਪਲਾਈ ਕਰ ਦਿੱਤੀ ਉਸ ਬੰਦੇ ਨੇ ਜਿਹਨੇ ਬੇਅਦਬੀ ਕੀਤੀ, ਉਹਨੇ ਹਫ਼ਤੇ ਬਾਅਦ ਬੇਲ ਅਪਲਾਈ ਕਰਤੀ।
ਉਸ ਬੰਦੇ ਨੇ ਜੇਲ੍ਹ 'ਚੋਂ।
ਹਾਂ, ਅਜੇ ਤੱਕ ਉਹ ਕੇਸ ਮੇਰੇ ਖਿਆਲ ਡਿਸਕਸ ਵੀ ਨਹੀਂ ਹੋਣਾ ਸ਼ੁਰੂ ਹੋਇਆ ਤੇ ਬੇਲ ਅਪਲਾਈ ਕਰਦੇ ਨੇ।
ਹੂੰ
ਉਹ ਤਾਂ ਫਿਰ ਇੱਕ ਦੀਵਾਰ ਬਣ ਕੇ ਸਾਡੇ ਨਾਲ, ਮਤਲਬ ਉਹਨਾਂ ਦੇ ਤਾਂ ਮੈਨੂੰ ਲੱਗਦਾ ਪੈ ਕਿੰਨੇ ਦੱਸਦੇ ਹੁੰਦੇ, ਛੱਤੀ ਹਜ਼ਾਰ ਤਾਂ ਉਹਨਾਂ ਦੇ ਮੁਲਾਜ਼ਮ ਨੇ। ਉਹਨਾਂ ਦੇ ਤੇ ਜੇ ਮੁਲਾਜ਼ਮ ਹੀ ਆ ਕੇ ਉੱਥੇ ਸਾਡੇ ਨਾਲ ਬਹਿ ਜਾਣ ਤੇ ਮੋਰਚਾ ਫਤਿਹ ਹੈ। ਜੇ ਪੰਜਾਬ ਸਰਕਾਰ ਉਹਨਾਂ ਦੇ ਪੱਖ 'ਚ ਹੈ ਤਾਂ ਭਾਈ ਫਿਰ ਕੋਈ ਨਹੀਂ, ਵੇਖ ਲਾਂਗੇ।
ਸਾਲ ਵੀਹ ਸੌ ਚੌਦਾਂ ਪੰਦਰਾਂ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਪੰਜਾਬ ਵਿੱਚ ਸਰਕਾਰ ਸੀ, ਉਸ ਮੌਕੇ ਸਮੂਹਿਕ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੁੰਦੀਆਂ ਨੇ ਔਰ ਉਹਨਾਂ ਬੇਅਦਬੀਆਂ ਦਾ ਇਨਸਾਫ ਮੰਗਣ ਵਾਲੇ ਸਿੱਖਾਂ ਦੇ ਉੱਤੇ ਉਸ ਤਤਕਾਲੀ ਸਰਕਾਰ ਦਾ ਜ਼ਬਰ ਜ਼ੁਲਮ ਹੁੰਦਾ ਔਰ ਉਸ ਜ਼ਬਰ ਜ਼ੁਲਮ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਨਸਾਫ ਤਾਂ ਕੀ ਮਿਲਣੇ ਸੀ, ਸਗੋਂ ਕਈ ਸਿੱਖ ਸਾਡੇ ਜਿਹੜੇ ਆ ਉਹ ਵੀ ਸ਼ਹੀਦ ਕਰ ਦਿੱਤੇ ਗਏ, ਕਈਆਂ ਨੂੰ ਜੇਲ੍ਹਾਂ ਵਿੱਚ ਤੁੰਨ ਦਿੱਤਾ ਗਿਆ ਔਰ ਕਈ ਅੱਜ ਦੀ ਤਰੀਕ ਵਿੱਚ ਵੀ ਉਹਨਾਂ ਬੇਅਦਬੀਆਂ ਦੇ ਇਨਸਾਫ ਲਈ ਜਿਹੜਾ ਵਾ ਉਹ ਆਪਣੀ ਜਦੋਜਹਿਦ ਕਰ ਰਹੇ ਨੇ। ਸੋ ਇਹਨਾਂ ਬੇਅਦਬੀਆਂ ਦਾ ਇਨਸਾਫ ਲੈਣ ਵਾਸਤੇ ਸਰਬ ਧਰਮ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਬੇਅਦਬੀ ਰੋਕੂ ਕਾਨੂੰਨ ਮੋਰਚਾ ਜਿਹੜਾ ਸਮਾਣਾ ਦੇ ਵਿੱਚ ਲੱਗਿਆ ਹੋਇਆ, ਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਲੈਣ ਵਾਲੇ ਲੋਕ ਜਿਹੜੇ ਆ ਉਹਨਾਂ ਦੇ ਹੁਣ ਸਬਰ ਦਾ ਜਿਹੜਾ ਬੰਨ੍ਹ ਟੁੱਟ ਚੁੱਕਿਆ। ਹੁਣ ਉਹਨਾਂ ਨੇ ਅਗਲਾ ਕੀ ਪ੍ਰੋਗਰਾਮ ਉਲੀਕਿਆ ਵਾ ਉਹਦੇ ਬਾਰੇ ਗੱਲਬਾਤ ਕਰਨ ਵਾਸਤੇ ਭਾਈ ਗੁਰਪ੍ਰੀਤ ਸਿੰਘ ਜੀ ਖਾਲਸਾ ਅੱਜ ਗੁਰਦਾਸਪੁਰ ਵਿਖੇ ਪਹੁੰਚੇ ਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਨੇ ਆ ਗੁਰਦਾਸਪੁਰ ਦੀ ਧਰਤੀ ਦੇ ਉੱਤੇ ਕੀ ਅਲਖ ਜਗਾਈ ਆ ਔਰ ਉਹ ਕਿਹੜੇ ਮੰਤਵ ਨੂੰ ਲੈ ਕੇ ਪਹੁੰਚੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਜੀ ਆਇਆਂ ਆਖਦੇ ਹਾਂ ਆਪਣੇ ਚੈਨਲ ਵੱਲੋਂ, ਔਰ ਨਾਲ ਦੀ ਨਾਲ ਅਸੀਂ ਇਹ ਵੀ ਜ਼ਰੂਰ ਬੇਨਤੀ ਕਰਾਂਗੇ ਕਿ ਸੰਗਤਾਂ ਨੂੰ ਜਾਣੂ ਕਰਾਓ ਕਿ ਅੱਜ ਤੁਹਾਡਾ ਗੁਰਦਾਸਪੁਰ ਦੀ ਫੇਰੀ ਦਾ ਕੀ ਮੰਤਵ।
ਜੀ ਧੰਨਵਾਦ ਜੀ। ਜੀ ਦੇਖੋ ਜੀ, ਅੱਜ ਪੰਜ ਸੌ ਛੇ ਦਿਨ ਹੋ ਗਏ ਨੇ ਭਾਈ ਗੁਰਜੀਤ ਸਿੰਘ ਖਾਲਸਾ ਉਸ ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠ ਕੇ ਸੰਘਰਸ਼ ਕਰ ਰਹੇ ਨੇ। ਉਹਨਾਂ ਦਾ ਉੱਥੇ ਬਹਿਣਾ ਹੀ ਆਪਣੇ ਆਪ 'ਚ ਸੰਘਰਸ਼ ਹੈ। ਚਾਰ ਸੌ ਛੇ ਦਿਨ ਮਤਲਬ ਚਾਰ ਮਿੰਟ ਬਹਿਣਾ ਵੀ ਕਈ ਵਾਰੀ ਇੱਕ ਜਗ੍ਹਾ ਤੇ ਔਖਾ ਹੁੰਦਾ ਹੈ। ਜਿਹੜੀ ਜਗ੍ਹਾ ਤੇ ਉਹ ਬੈਠੇ ਨੇ ਉਹ ਜਗ੍ਹਾ ਦੀ ਹਾਈਟ ਉਹਨਾਂ ਦੀ ਹਾਈਟ ਤੋਂ ਘੱਟ ਹੈ, ਕੁੱਬ ਪੈ ਚੁੱਕਾ ਹੈ, ਟਾਈਫਾਈਡ, ਨਮੋਨੀਆ, ਬਵਾਸੀਰ ਦੀ ਬਵਾਸੀਰ ਦੀ ਇੱਕ ਐਂਡਲੀ ਸਟੇਜ ਹੁੰਦੀ ਹੈ ਕਿ ਖੂਨ ਸਿੱਧੇ ਹੀ ਚੋਂਦਾ।
ਮੇਰੇ ਖਿਆਲ ਸੱਤਰ ਅੱਸੀ ਫੁੱਟ ਤੇ ਉੱਚੀ ਉਚਾਈ ਤੇ ਬੈਠੇ ਹੋਣੇ, ਚਾਰ ਸੌ ਫੁੱਟ ਤੇ।
ਚਾਰ ਸੌ ਫੁੱਟ ਹੈ ਜੀ, ਚਾਰ ਸੌ ਫੁੱਟ ਉੱਚਾ ਹੈ। ਉੱਥੇ ਪਹੁੰਚਣ ਵਾਸਤੇ ਜਿਹੜਾ ਸਿੰਘ ਸੇਵਾ ਵਾਸਤੇ ਜਾਂਦੇ ਨਾ ਸਵੇਰੇ ਸ਼ਾਮ, ਪੈਂਤੀ ਮਿੰਟ ਲੱਗਦੇ ਨੇ ਜੇ ਲੋਡ ਘੱਟ ਹੋਏ। ਤੇ ਜੇ
ਸਾਧ ਸੰਗਤ ਜੀ, ਚਾਰ ਸੌ ਫੁੱਟ ਦੇ ਉੱਤੇ, ਤੇ ਜੇ ਕਦੀ ਸੌ ਫੁੱਟ ਦੀ ਬਿਲਡਿੰਗ ਦੇ ਉੱਤੇ ਜਾ ਕੇ ਥੱਲੇ ਝਾਕ ਲਈਏ ਨਾ ਤੇ ਲੱਤਾਂ ਕੰਬਦੀਆਂ ਵੱਡੇ ਵੱਡੇ ਦਲੇਰਾਂ ਦੀਆਂ, ਤੇ ਤੁਸੀਂ ਇਹ ਦੇਖੋ ਕਿ ਚਾਰ ਸੌ ਫੁੱਟ ਦੇ ਉੱਤੇ ਬੈਠੇ ਆ,
ਬਿਲਕੁਲ ਜੀ, ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠ ਕੇ ਕੀ ਕਰਦੇ ਪਏ ਨੇ ਕਿ ਇਸ ਸਰਕਾਰ ਨੂੰ, ਸੁੱਤੀ ਸਰਕਾਰ ਨੂੰ ਜਗਾ ਰਹੇ ਨੇ। ਭਾਈ ਤੁਸੀਂ ਇੱਕ ਵਾਅਦਾ ਕੀਤਾ ਸੀਗਾ, ਇਹ ਜਿਹੜੀ ਸਰਕਾਰ ਹੁਣ ਝਾੜੂ ਵਾਲੀ ਸਰਕਾਰ ਜਿਹਨੂੰ ਆਪਾਂ ਕਹਿੰਦੇ, ਜਦੋਂ ਬਣੀ ਸੀ ਉਸ ਵੇਲੇ ਅਸੀਂ ਉੱਥੇ ਲਿਖ ਕੇ ਵੀ ਲਾਇਆ, ਪੱਚੀ ਜਨਵਰੀ ਦੋ ਹਜ਼ਾਰ ਬਾਈ ਦਾ ਇਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਉਸ ਵੇਲੇ ਪਾਰਟੀ ਪ੍ਰਧਾਨ ਸੀ, ਇਹਨਾਂ ਦਾ ਬਿਆਨ ਸੀਗਾ ਕਿ ਬੇਅਦਬੀਆਂ ਦੇ ਉੱਤੇ ਬਿਆਨ ਸੀ, ਜੇ ਕਿਤੇ ਬੇਅਦਬੀਆਂ ਦੀ ਸਜ਼ਾ ਬੇਮਿਸਾਲ ਹੋ ਜੇ, ਕਿਸੇ ਦੀ ਹਿੰਮਤ ਨਾ ਪਏ ਬੇਅਦਬੀ ਕਰਨ ਦੀ।
ਤੁਹਾਡੇ ਉਸ ਜਦੋਜਹਿਦ ਦੇ ਵਿੱਚ ਸ਼ਰੀਕ ਹੁੰਦੇ ਆ।
ਅਸੀਂ ਵੇਖੋ ਜੀ, ਇਹਨਾਂ ਦੇ ਉਸ ਬਿਆਨ ਦੇ ਉੱਤੇ ਪੰਜਾਬੀਆਂ ਨੇ ਵਿਸ਼ਵਾਸ ਕਰ ਲਿਆ ਵੀ ਜਿਹੜਾ ਕੰਮ ਪਹਿਲਿਆਂ ਨੇ ਨਹੀਂ ਕੀਤਾ, ਜਿੱਦਾਂ ਤੁਸੀਂ ਪੰਦਰਾਂ ਤੋਂ ਗੱਲ ਸ਼ੁਰੂ ਕੀਤੀ ਹੈ ਨਾ, ਪੰਦਰਾਂ ਤੋਂ ਬਾਅਦ ਤਿੰਨ ਮੁੱਖ ਮੰਤਰੀ ਬੇਅਦਬੀ ਦੇ ਮੁੱਦੇ ਤੇ ਬਦਲੇ ਜਾ ਚੁੱਕੇ ਨੇ। ਪੰਜਾਬੀਆਂ ਨੂੰ ਇਹਦੇ ਬੇਅਦਬੀਆਂ ਦੇ ਉੱਤੇ ਜਿਹੜਾ ਸਾਡੇ ਨਾਲ ਖੇਡੂਗਾ ਉਹਨੂੰ ਰਾਹੇ ਪਾਉਣਾ ਜਿਹੜਾ ਵਾ ਉਹ ਪੰਜਾਬੀ ਜਾਣਦੇ ਨੇ। ਹੁਣ ਮਸਲਾ ਇਹ ਬਣ ਗਿਆ ਕਿ ਇਹਨਾਂ ਨੇ ਜਦੋਂ ਕਾਨੂੰਨ ਬਣਾਉਣ ਦੇ ਵਿੱਚ ਐਡੀ ਆਨਾਕਾਨੀ ਕਰ ਦਿੱਤੀ। ਫਿਰ ਇੱਕ ਘਟਨਾ ਵਾਪਰੀ ਸੀ, ਸ਼ਾਇਦ ਤੁਹਾਡੇ ਜ਼ਿਹਨ 'ਚ ਹੋਏ, ਜਲੰਧਰ ਦੇ ਲਾਗੇ ਇੱਕ ਪ੍ਰਵਾਸੀਆਂ ਦਾ ਬੱਚਾ ਗੁਰੂ ਘਰ ਦੇ ਵਿੱਚ ਵੜ ਗਿਆ। ਉੱਥੇ
ਹਾਂਜੀ
ਜਿਹੜਾ ਸਾਡਾ ਇੱਕ ਬੜਾ ਪਵਿੱਤਰ ਜਗ੍ਹਾ ਹੁੰਦੀ ਹੈ ਨਾ, ਜਿੱਦਾਂ ਗੁਰਦੁਆਰਾ ਸਾਹਿਬ ਦੇ ਚਾਰ ਪਿੱਲਰ ਹੁੰਦੇ ਨੇ ਤੇ ਉਹਦੇ ਅੰਦਰ ਮਤਲਬ ਮਹਾਰਾਜ ਦੇ ਪ੍ਰਕਾਸ਼ ਹੁੰਦਾ, ਉੱਥੇ ਹੋਰ ਕੁਝ ਨਹੀਂ ਹੁੰਦਾ, ਪੀੜਾ ਸਾਹਿਬ ਤੇ ਉਹਦੇ ਆਲੇ ਦੁਆਲੇ ਇੱਕ, ਉਸ ਜਗ੍ਹਾ 'ਚ ਵੜ ਕੇ ਉਸ ਦੁਸ਼ਟ ਨੇ ਉੱਥੇ ਪਿਸ਼ਾਬ ਕੀਤਾ,
ਹਾਂਜੀ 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 ਆ ਪੀੜਾ ਸਾਹਿਬ ਹੁੰਦਾ ਉੱਥੇ। ਭਾਈ ਸਾਹਿਬ ਭਾਵੁਕ ਹੋ ਗਏ, ਭਾਈ ਸਾਹਿਬ ਭਾਵੁਕ ਹੋ ਗਏ ਆ।
ਪਿਸ਼ਾਬ ਕੀਤਾ।
ਸਾਧ ਸੰਗਤ ਜੀ,
ਹੋਰ ਹੋਰ ਕਰੀਏ ਕੀ ਭਾਜੀ, ਹੋਰ ਕਰੀਏ ਕੀ? ਉਹੀ ਇੱਕ ਤਾਂ ਉਹਨੇ ਪਿਸ਼ਾਬ ਕੀਤਾ, ਉਹੀ ਹੱਥ ਲੈ ਕੇ ਮਹਾਰਾਜ ਦੇ ਰੁਮਾਲਾ ਸਾਹਿਬ ਚੱਕਦਾ, ਉਹ ਅੰਗ ਅੱਗੇ ਪਿੱਛੇ ਕਰਦਾ। ਯਾਰ ਸਾਡੇ ਗੁਰੂ ਦੀ ਇੱਜ਼ਤ ਤੁਸੀਂ ਕਿੰਨੀ ਕੁ ਨੀਵੀਂ ਲੈ ਜਾਓਗੇ? ਇਹ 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 ਉਹ ਦਿਨ ਹੈ ਸੰਗਤ ਜੀ,
ਗੱਲ ਸੋਚਣ ਵਾਲੀ ਆ ਜੀ। ਇਹਨਾਂ ਦੀ ਇਹਨਾਂ ਦੀ ਭਾਵੁਕਤਾ ਵੱਲ ਨਾ ਵੇਖੋ, ਇਹਨਾਂ ਦੇ ਮੰਤਵ ਵੱਲ ਵੇਖੀਏ ਕਿ ਜਿਹੜਾ ਮਾਨਵਤਾ ਦਾ ਗੁਰੂ ਆ, ਜਿਹੜਾ ਸਰਬ ਸਾਂਝੀਵਾਲ ਆ, ਜਿਹੜਾ ਸਰਬ ਸਾਂਝੀਵਾਲ ਦਾ ਸੱਦਾ ਦਿੰਦਾ, ਤੇ ਉਹਦੀ ਇੱਕ ਵਾਰ ਨਹੀਂ ਸੈਂਕੜੇ ਵਾਰ ਪੰਜਾਬ ਦੀ ਧਰਤੀ ਦੇ ਉੱਤੇ ਜਿੱਥੇ ਸਿੱਖ ਪੰਥ ਪ੍ਰਕਾਸ਼ ਹੁੰਦਾ, ਉੱਥੇ ਬੇਅਦਬੀਆਂ ਹੋ ਰਹੀਆਂ।
ਸੈਂਕੜੇ ਕਈ ਸੈਂਕੜੇ ਹੋ ਗਏ। ਤੁਸੀਂ ਵੇਖੋ ਨਾ ਜੀ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਕੀ ਕੁਝ ਨਹੀਂ ਇਹਨਾਂ ਨੇ ਕੀਤਾ। ਕਿਤੇ ਕੋਈ ਉੱਠਦਾ ਪੈਟਰੋਲ ਪਾਉਂਦਾ, ਮਹਾਰਾਜ ਨੂੰ ਅੱਗ ਹੀ ਲਾ ਦਿੰਦਾ। ਅਸੀਂ ਤਾਂ ਬੜਾ ਇੱਕ ਛੋਟਾ ਲਫ਼ਜ਼ ਅਜੇ ਵਰਤਦੇ ਪਏ, ਕਈ ਵਾਰੀ ਮੈਨੂੰ ਵੀ ਗੁਰਸਿੱਖ ਪਿਆਰੇ ਮੈਨੂੰ ਝਿੜਕਦੇ ਵੀ ਹੁੰਦੇ ਆ, ਉਹ ਇਹ ਬੇਅਦਬੀ ਹੋਈ ਹੈ, ਇਹ ਤਾਂ ਹਮਲਾ ਹੋ ਗਿਆ ਗੁਰੂ ਸਾਹਿਬ ਦੇ ਉੱਤੇ। ਇਹ ਬੇਅਦਬੀ ਲਫ਼ਜ਼ ਵੀ ਛੋਟਾ ਜੋ ਕੁਝ ਸਾਡੇ ਨਾਲ ਵਾਪਰ ਰਿਹਾ। ਜਿੱਦਣ ਭਾਈ ਸਾਹਿਬ ਉਹ ਘਟਨਾ ਵਾਪਰਦੀ, ਕਿਉਂਕਿ ਇਸ ਇਲਾਕੇ 'ਚ ਮੈਂ ਕਈਆਂ ਨੂੰ ਮਿਲਿਆ ਪਿਛਲੇ ਦੋ ਦਿਨਾਂ ਤੋਂ, ਹਾਂ ਉਹ ਜਲੰਧਰ ਵਾਲੀ ਘਟਨਾ ਜਦੋਂ ਵਾਪਰਦੀ ਤੇ ਗੁਰਜੀਤ ਸਿੰਘ ਖਾਲਸਾ ਆਪਣੇ ਘਰੇ, ਉਹਦਾ ਘਰ ਹੈ ਸਮਾਣੇ ਤੋਂ ਸੋਲਾਂ ਕਿਲੋਮੀਟਰ ਅੱਗੇ ਖੇੜੀ ਨਗਾਈ, ਫਿਰ ਉਹ ਕੰਧਾਂ 'ਚ ਸਿਰ ਮਾਰਦਾ ਭਾਜੀ।
ਜਿਹੜੀ ਜਲੰਧਰ ਵਾਲੀ, ਫਿਰ ਫਿਰ ਉਹ ਫੈਸਲਾ ਲੈਂਦੇ ਆ।
ਮੈਂ ਤਾਂ ਸਿਰਫ ਇਮੋਸ਼ਨਲ ਹੀ ਹੋਇਆ ਨਾ, ਉਹ ਉਹਨੂੰ ਚੀਜ਼ ਜਨੂੰਨ ਦੀ ਹੱਦ ਤੱਕ ਉਹ ਕੰਧਾਂ 'ਚ ਸਿਰ ਮਾਰੇ, ਮਾਂ ਮੈਂ ਕੀ ਕਰਾਂ, ਮੈਂ ਕੀ ਕਰਾਂ, ਮੈਂ ਬੇਅਦਬੀਆਂ ਨਹੀਂ ਸੁਣ ਸਕਦਾ, ਮੈਂ ਸਾਰਾ ਕੁਝ ਹੁੰਦਾ ਨਹੀਂ ਦੇਖ ਸਕਦਾ, ਮੈਂ ਕੁਝ ਕਰਨਾ।
ਹਾਂ, ਜਨੂੰਨ ਦੀ ਹੱਦ ਤੱਕ।
ਮਾਂ ਕਹਿੰਦੀ ਪੁੱਤ ਆਪਾਂ ਕੀ ਕਰ ਸਕਦੇ ਹਾਂ।
ਮੈਂ ਤੁਹਾਨੂੰ ਰੋਕਦਾ ਮੈਂ ਤੁਹਾਨੂੰ ਰੋਕਦਾ ਪੰਜਾਬੀਓ, ਗੁਰੂ ਨੂੰ ਮੰਨਣ ਵਾਲਿਓ, ਹਰ ਤੁਹਾਡੇ ਜਨਮ ਦੀ ਮਰਨ ਦੀ ਜਿਹੜੀ ਆ ਉਹ ਕਿਰਿਆ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਹੁੰਦੀ ਆ। ਪਰ ਅਸੀਂ ਕਿੱਥੇ ਖੜੇ ਆ? ਅਸੀਂ ਫ੍ਰੀ ਵਾਲੀ ਬਿਜਲੀ ਤੇ ਖੜੇ ਆ, ਅਸੀਂ ਫ੍ਰੀ ਵਾਲੇ ਸਫ਼ਰ ਤੇ ਖੜੇ ਆ, ਅਸੀਂ ਫ੍ਰੀ ਵਾਲੇ ਦਾਣਿਆਂ ਤੇ ਖੜੇ ਆ। ਸਾਡੀ ਤਾਂ ਮੱਤ ਬੁੱਧੀ ਜਿਹੜੀ ਆ ਉਹ ਫ੍ਰੀ ਖਾਤੇ ਨੇ ਮਾਰ ਦਿੱਤੀ, ਤੇ ਜਿਹੜਾ ਯੁਗੋ ਯੁਗ ਅਟੱਲ ਆ, ਜਿਹਦੇ ਭਾਣੇ ਦੇ ਵਿੱਚ ਹੀ ਅਸੀਂ ਸਾਹ ਲੈ ਰਹੇ ਆ, ਜਿਹਦੀ ਹੁਕਮ ਦੇ ਨਾਲ ਸਾਨੂੰ ਸਵਾਸ ਮਿਲ ਰਿਹਾ, ਤੇ ਉਹ ਇੰਨੇ ਬੇਅਦਬ ਹੋਣ ਤੇ ਸਾਡਾ ਧਿਆਨ ਹੀ ਨਾ ਜਾਵੇ। ਤੇ ਇੱਕ ਸਿੱਖ ਜਿਹੜਾ ਉਹ ਦੋ ਸਾਲ ਤੋਂ ਟਾਵਰ ਤੇ ਚੜ੍ਹਿਆ ਹੋਇਆ, ਤੇ ਇਹੋ ਜਿਹੇ ਸਿੱਖ ਜਿਹੜੇ ਆ ਉਹ ਆ ਕੇ ਅਲਖ ਜਗਾਉਂਦੇ ਆ।
ਗੁਰੂ ਪਿਆਰਿਓ, ਮਸਲਾ ਇਹ ਆ ਕਿ ਕਈ ਪੁੱਛਦੇ ਆ ਨਾ ਵੀ ਉਹਨੂੰ ਕੀ ਹੋਇਆ ਸੀ, ਉਹ ਕਿਉਂ ਚੜ੍ਹ ਗਿਆ, ਸਾਡੇ ਨਾਲ ਸਲਾਹ ਨਹੀਂ ਕੀਤੀ। ਜਦੋਂ ਬਾਰ-ਬਾਰ ਸਿਰ ਤੇ ਸੱਟਾਂ ਵੱਜਦੀਆਂ ਨੇ ਨਾ, ਜਦੋਂ ਬਾਰ-ਬਾਰ ਮਨ ਦੇ ਉੱਤੇ ਇਹੋ ਜਿਹੇ, ਕਿਉਂਕਿ ਇਹ ਇਹ ਕੋਈ ਇੱਕ ਘਟਨਾ ਤਾਂ ਵਾਪਰੀ ਨਹੀਂ,
ਨਹੀਂ, ਸਲਾਹ ਕਿਹੜੀ ਜਥੇਦਾਰ ਜੀ, ਸਲਾਹ ਕਰਨੀ ਉੱਥੇ ਕੋਈ ਬੱਚੀ ਦਾ ਵਿਆਹ ਧਰਿਆ, ਬੇਟੇ ਦੀ ਸ਼ਾਦੀ ਧਰੀ ਆ ਹੈ ਕਿ ਜਾਂ ਹੀ ਕੋਈ ਉੱਥੇ ਕੋਈ ਨਵਾਂ ਗੁਰੂ ਘਰ ਬਣਾਉਣ ਲੱਗੇ ਸੀ।
ਉਹੀ ਨਾ ਸਾਨੂੰ ਕੋਈ ਕਹਿੰਦੇ ਨੇ। ਜੇ ਕਿਸੇ ਜੇ ਕਿਸੇ ਸੰਸਥਾ ਵਾਲੇ ਨਾਲ ਜਾ ਕੇ ਗੱਲ ਕਰੀਏ ਨੇ, ਭਾਈ ਤੁਹਾਡੇ ਇੰਨੀ ਸੰਗਤ ਤੁਹਾਡੇ ਸਥਾਨ ਤੇ ਜੁੜੀ ਆ, ਤੁਹਾਡੇ ਕੋਲ ਵੀਹ ਹਜ਼ਾਰ ਦਾ ਇਕੱਠ ਆ, ਤੁਹਾਡੇ ਕੋਲ ਅੱਸੀ ਹਜ਼ਾਰ ਦਾ ਇਕੱਠ ਆ।
ਤੁਸੀਂ ਕਿਹੜੀ ਸੰਸਥਾ ਦੀ ਗੱਲ ਕਰਦੇ ਹੋ?
ਬਾਬਾ ਜੀ ਕਈ ਨੇ, ਜੇ ਅਸੀਂ ਹੁਣ ਉਹ ਖੋਲ੍ਹ ਕੇ ਬਹਿ ਗਏ ਨੇ।
ਤੁਸੀਂ ਉਸ ਸੰਸਥਾ ਦੀ ਤਾਂ ਨਹੀਂ ਗੱਲ ਕਰਦੇ ਜਿਨ੍ਹਾਂ ਨੇ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਹੀ ਵੇਚ ਦਿੱਤੀ ਹੈ? ਉਹ
ਨਹੀਂ, ਉਹ ਤਾਂ ਚਲੋ ਇੱਕ ਵੱਖਰੀ ਸੰਸਥਾ ਹੋ ਗਈ ਨਾ, ਉਹਨਾਂ ਦੇ ਉਹਨਾਂ ਨੂੰ ਵੀ ਅਸੀਂ ਹੱਥ ਜੋੜ ਜੋੜ ਕੇ ਥੱਕ ਗਏ ਹਾਂ। ਅਜੇ ਤੱਕ ਉਹਨਾਂ ਦਾ ਕੋਈ ਉੱਦਾਂ ਦਾ ਡੈਲੀਗੇਸ਼ਨ ਉੱਥੇ ਨਹੀਂ ਪਹੁੰਚਿਆ। ਪ੍ਰਧਾਨ ਸਾਹਿਬ ਨੂੰ ਕਈ ਵਾਰੀ ਬੇਨਤੀਆਂ ਕੀਤੀਆਂ, ਗੜਗੱਜ ਸਾਹਿਬ ਇੱਕ ਵਾਰੀ ਗਏ ਆ, ਉਦੋਂ ਬਾਅਦ ਅਸੀਂ ਅਪਰੋਚ ਕਰਦੇ ਤੇ ਖੈਰ ਗੱਲ ਇਹ ਆ ਵੀ ਜੇ ਉਹ ਆਪਣੀ ਜ਼ਿੰਮੇਵਾਰੀ ਸਾਂਭਦੇ ਹੁੰਦੇ ਤੇ ਸਾਡੇ ਵਰਗਿਆਂ ਨੂੰ ਜਾਂ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਟਾਵਰ ਤੇ ਚੜ੍ਹਨ ਦੀ ਲੋੜ ਨਹੀਂ ਸੀ।
ਤੁਹਾਡਾ ਕੋਈ ਡੈਪੂਟੇਸ਼ਨ ਮਿਲਦਾ ਇਸ ਮਸਲੇ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਨੂੰ ਜਾਂ ਡੀਜੀਪੀ ਪੰਜਾਬ ਨੂੰ?
ਮਿਲੇ ਆ ਜੀ, ਮਿਲੇ ਆ। ਮੈਂ ਮੈਂ ਆਹੀ ਜਿਹੜਾ ਨਾ ਮੈਂ ਤੁਹਾਨੂੰ ਦੱਸਦਾ ਜੀ, ਸਾਡੀਆਂ ਮੀਟਿੰਗਾਂ ਇੱਕ ਸਾਲ ਹੋ ਗਿਆ ਸਾਡੀਆਂ ਮੀਟਿੰਗਾਂ ਚੱਲਦਿਆਂ ਨੂੰ।
ਹੂੰ ਹੂੰ
ਚੌਦਾਂ ਫਰਵਰੀ ਨੂੰ ਅਸੀਂ ਪਹਿਲੀ ਮੀਟਿੰਗ ਸਾਡੀ ਅਮਨ ਅਰੋੜਾ ਜੀ ਦੇ ਨਾਲ ਹੋਈ ਸੀ, ਜਿਹੜੇ ਪੰਜਾਬ ਪ੍ਰਧਾਨ ਨੇ, ਸੀਨੀਅਰ ਮੰਤਰੀ ਵੀ ਨੇ। ਮੈਂ ਗੱਲ ਛੋਟੀ ਕਰ ਦੇਵਾਂ, ਵੈਸੇ ਤਾਂ ਫਿਰ ਘੰਟੇ ਡੇਢ ਦੀ ਇੰਟਰਵਿਊ ਹੋ ਜਾਣੀ, ਕਈ ਵਾਰੀ ਲੋਕੀ ਸੁਣ ਸੁਣਦੇ ਹੀ ਨਹੀਂ।
ਨਹੀਂ, ਆਪਾਂ ਸ਼ਾਰਟਕਟ ਮੈਸੇਜ ਦੇਣਾ।
ਸ਼ਾਰਟਕਟ ਦੇ ਵਿੱਚ ਇਹ ਹੋਇਆ ਵੀ ਪਹਿਲਾਂ ਅਸੀਂ ਉਹਨਾਂ ਨੂੰ ਮਨਾਇਆ।
ਆਹ ਦਿਖਾ ਦਿਓ ਜਰਾ ਉਧਰ
ਹਾਂਜੀ, ਇਹ ਸਾਡਾ ਸੱਦਾ ਪੱਤਰ ਹੈ ਜੀ, ਇਹਦੇ ਵਿੱਚ ਕਾਫੀ ਕੁਝ ਲਿਖਿਆ ਹੋਇਆ ਤੇ ਇਹ ਜਿਹੜੀ ਚੀਜ਼ ਹੈ ਇਹ ਤੁਸੀਂ ਹੁਣ ਅਸੀਂ ਮਜਬੂਰ ਹੋ ਗਏ ਹਾਂ।
ਕਾਕਾ, ਜ਼ੂਮ ਕਰਕੇ ਦਿਖਾ ਦਿਓ।
ਇਸ ਪ੍ਰੋਗਰਾਮ ਦੇ ਬਾਰੇ ਮੈਂ ਤੁਹਾਨੂੰ ਬਾਅਦ ਚ ਦੱਸਾਂਗਾ, ਪਹਿਲਾਂ ਜਿਹੜਾ ਸਵਾਲ ਭਾਈ ਸਾਹਿਬ ਹੋਰਾਂ ਨੇ ਕੀਤਾ।
ਹੂੰ
ਅਮਨ ਅਰੋੜਾ ਜੀ ਦੇ ਨਾਲ ਸਾਡੀਆਂ ਮੀਟਿੰਗਾਂ ਚੱਲਦੀਆਂ ਨੇ, ਤਿੰਨ ਚਾਰ ਮਹੀਨੇ ਸਾਨੂੰ ਲੱਗ ਜਾਂਦੇ ਨੇ। ਫਰਵਰੀ ਤੋਂ ਲੈ ਕੇ ਮਈ ਦੇ ਵਿੱਚ ਅੱਠ ਮਈ ਨੂੰ ਫਿਰ ਸਾਡੀ ਇੱਕ ਮੀਟਿੰਗ ਹੁੰਦੀ ਆ ਅਮਨ ਅਰੋੜਾ ਜੀ ਨਾਲ। ਉਹਦੇ 'ਚ ਫਿਰ ਇਹ ਕਹਿੰਦੇ ਨੇ ਵੀ ਹਾਂ ਸਟੇਟ ਐਕਟ ਬਣ ਸਕਦਾ, ਕਿਉਂਕਿ ਇਹ ਮੰਨਦੇ ਨਹੀਂ ਸੀ ਵੀ ਸਟੇਟ ਐਕਟ ਦੇ ਉੱਤੇ। ਇਹ ਕਹਿੰਦੇ ਸੀ ਫਿਰ ਬਣਾ ਕੇ ਕੇਂਦਰ ਨੂੰ ਭੇਜ ਦਿੰਦੇ, ਜਿੱਦਾਂ ਦੋ ਹਜ਼ਾਰ ਸੋਲਾਂ 'ਚ ਗਿਆ, ਦੋ ਹਜ਼ਾਰ ਅਠਾਰਾਂ 'ਚ ਗਿਆ। ਉਹ ਮਸਲਾ ਫਿਰ ਉੱਥੇ ਦਾ
ਮੇਰੇ ਖਿਆਲ ਇਹਨਾਂ ਵੀ ਅਸੈਂਬਲੀ 'ਚ ਕੋਈ ਬਣਾਇਆ ਸੀ ਨਾ ਪਿੱਛੇ ਜੇ
ਉਹ ਉਹੀ ਮੈਂ ਤੁਹਾਨੂੰ ਦੱਸਣ ਲੱਗਾ ਨਾ ਜੀ, ਉਹ ਸਾਰਾ ਹੀ ਇਸੇ ਮੋਰਚੇ ਦਾ ਕਰਕੇ ਹੀ ਅਠਾਈ ਜੂਨ ਨੂੰ ਫਿਰ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੁੰਦੀ ਹੈ।
ਪੱਚੀ ਨੂੰ,
ਹਾਂ ਹਾਂ ਅਠਾਈ ਜੂਨ ਪੱਚੀ ਨੂੰ, ਪਿਛਲੇ ਵੀਹ ਸੌ ਪੱਚੀ ਨੂੰ।
ਵੀਹ ਸੌ ਪੱਚੀ ਨੂੰ।
ਉਸ ਮੀਟਿੰਗ ਦੇ ਵਿੱਚ ਦਸ ਸੀਗਾ, ਦਸ ਦੇ ਨਾਲ ਚਾਰ ਹੋਰ ਸਿੰਘ ਸੀਗੇ ਆਪਣੇ ਸਮਾਣੇ ਤੋਂ ਸਾਡੇ ਨਾਲ। ਉਹ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਐਲਾਨ ਕਰਦੇ ਨੇ ਕਿ ਹਾਂ ਅਸੀਂ ਬੇਅਦਬੀਆਂ ਦਾ ਕਾਨੂੰਨ ਲੈ ਕੇ ਆਵਾਂਗੇ।
ਹੂੰ
ਤੁਸੀਂ ਵੇਖਿਆ ਹੋਣਾ ਬੜੇ ਇਸ਼ਤਿਹਾਰਬਾਜ਼ੀ, ਬੜਾ ਕੁਝ ਹੋਇਆ ਉਹਦੇ ਤੇ।
ਹਾਂ
ਫਿਰ ਇੱਕ ਵਿਸ਼ੇਸ਼ ਇਜਲਾਸ ਰੱਖਿਆ ਗਿਆ ਚੌਦਾਂ ਤੇ ਪੰਦਰਾਂ ਵੱਲ ਹੈ ਤਾਂ ਲੰਬਾ ਸੀਗਾ, ਪਰ ਮੈਂ ਚੌਦਾਂ ਪੰਦਰਾਂ ਦੀ ਗੱਲ ਕਰਾਂਗਾ ਕਿ ਚੌਦਾਂ ਪੰਦਰਾਂ ਨੂੰ ਸਿਰਫ ਇਸੇ ਵਿਸ਼ੇ ਤੇ ਉੱਤੇ ਗੱਲ ਹੋਈ, ਬੇਅਦਬੀਆਂ ਦੇ ਕਾਨੂੰਨ ਦੇ ਉੱਤੇ।
ਹਾਂਜੀ।
ਆ ਉਹਦਾ ਜ਼ਿਕਰ ਵੀ ਇਹਦੇ ਵਿੱਚ ਕੀਤਾ ਹੋਇਆ, prevention of the Punjab Prevention of Offences Against Holy Scriptures Bill ਦੋ ਹਜ਼ਾਰ ਪੱਚੀ।
ਇਹਨੂੰ ਖਰੜਾ ਤਿਆਰ ਕਰਨ ਦੇ ਵਿੱਚ ਵੀ ਅਸੀਂ ਆਪਣੇ ਵੱਲੋਂ ਜੋ ਸਾਡਾ ਬਣਦਾ ਯੋਗਦਾਨ ਸੀ ਉਦੋਂ ਵੱਧ ਕੀਤਾ। ਫੇਰ ਕੀ ਹੁੰਦਾ ਕਿ ਚੌਦਾਂ ਤਰੀਕ ਸ਼ਾਮ ਨੂੰ ਤੁਸੀਂ ਵੇਖੋ, ਮੈਂ ਪੰਜਾਬੀਆਂ ਨੂੰ ਕਹਿੰਦਾ ਥੋੜ੍ਹਾ ਜਿਹਾ ਇਹ ਗੱਲਾਂ ਯਾਦ ਰੱਖਿਆ ਕਰੋ, ਚੌਦਾਂ ਤਰੀਕ ਸ਼ਾਮ ਨੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਕੱਲ੍ਹ ਇਹ ਜਿਹੜਾ ਕਾਨੂੰਨ ਹੈ ਪੰਜਾਬ 'ਚ ਲਾਗੂ ਹੋ ਜਾਏਗਾ, ਅਸੀਂ ਤਾਂ ਅੱਜ ਹੀ ਕਰ ਦੇਣਾ ਸੀ।
ਚੌਦਾਂ ਜੂਨ ਚੌਦਾਂ ਜੁਲਾਈ ਵੀਹ ਸੌ ਪੱਚੀ।
ਚੌਦਾਂ ਜੁਲਾਈ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਮੁੱਖ ਮੰਤਰੀ ਸਾਹਿਬ ਵਿਧਾਨ ਸਭਾ ਚੋਂ ਬਾਹਰ ਆ ਕੇ ਕਹਿੰਦੇ ਵੀ ਬਾਜਵਾ ਸਾਹਿਬ ਨੂੰ ਤਾਂ ਅਜੇ ਪਤਾ ਹੀ ਨਹੀਂ ਬੇਅਦਬੀਆਂ ਤੇ ਬੋਲਣਾ ਕੀ ਹੈ।
ਅੱਛਾ,
ਉਹ ਕਹਿੰਦੇ ਵੀ ਸਾਨੂੰ ਟਾਈਮ ਦਿਓ, ਚਲੋ ਅਸੀਂ ਇੱਕ ਦਿਨ ਦਾ ਹੋਰ ਟਾਈਮ ਦੇ ਦਿੱਤਾ, ਵੈਸੇ ਅਸੀਂ ਅੱਜ ਹੀ ਕਾਨੂੰਨ ਲਾਗੂ ਕਰ ਦੇਣਾ ਸੀ, ਚਲੋ ਅਸੀਂ ਹੁਣ ਕੱਲ੍ਹ ਕਰਾਂਗੇ। ਪੰਦਰਾਂ ਜੁਲਾਈ ਦੀ ਗੱਲ, ਇਹ ਮੁੱਖ ਮੰਤਰੀ ਸਾਹਿਬ ਦੀ ਜ਼ੁਬਾਨ। ਪੰਦਰਾਂ ਜੁਲਾਈ ਨੂੰ ਫੇਰ ਚਰਚਾ ਛਿੜਦੀ ਹੈ, ਕਈ ਘੰਟੇ ਚਰਚਾ ਹੁੰਦੀ ਤੇ ਅਖੀਰ ਦੇ ਵਿੱਚ ਇੱਕ ਮਿੰਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਮਸਲਾ ਬੜਾ ਗੰਭੀਰ ਹੈ ਜੀ, ਆਪਾਂ ਇਹਨੂੰ ਸਿਲੈਕਟ ਕਮੇਟੀ ਨੂੰ ਦੇ ਦਈਏ, ਤਿੰਨ ਚਾਰ ਮਹੀਨੇ ਚੋਂ ਸਾਰਾ ਆਪਣਾ ਵਿਚਾਰ ਕਰਕੇ ਸਾਰੇ ਪੰਜਾਬ ਦੀ ਰਾਏ ਲੈ ਕੇ ਤੇ ਸਾਨੂੰ ਦੇ ਦੇਗੀ।
ਤੇ ਜਿਹੜੀ ਜਿਹੜੇ ਮਸਲੇ ਦੀ ਕਮੇਟੀ ਜਾਂ ਕਮਿਸ਼ਨ ਬਣ ਜੇ, ਸਮਝ ਲਓ ਵੀ ਉਹ ਮਸਲਾ ਖਤਮ ਕਰਨਾ ਹੁੰਦਾ ਉਹਨੂੰ
ਹਾਂ, ਉਹ ਉਹ ਮਸਲਾ ਖਤਮ। ਵੇਖੋ ਕਿੱਦਾਂ ਖਤਮ ਕੀਤਾ। ਮੁੱਖ ਮੰਤਰੀ ਸਾਹਿਬ ਕਹਿੰਦੇ ਤਿੰਨ ਚਾਰ ਮਹੀਨੇ ਲਈ ਦੇ ਦਿੰਦੇ ਆ। ਸਪੀਕਰ ਸਾਹਿਬ ਉਦੋਂ ਵੱਡੇ ਕਹਿ ਲਓ ਸੁਹਿਰਦ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਸਤੇ ਕੋਟਕਪੁਰੇ ਏਰੀਏ ਤੋਂ ਹਨਾ, ਜਿੱਥੇ ਗੋਲੀਆਂ ਚੱਲੀਆਂ, ਜਿੱਥੇ ਜਿਹੜੇ ਮੋਰਚਿਆਂ ਤੇ ਜਾ ਕੇ ਖੁਦ ਬਹਿੰਦੇ ਰਹੇ, ਕਹਿੰਦੇ ਆਪਾਂ ਛੇ ਕੁ ਮਹੀਨੇ ਦੇ ਦਿੰਦੇ ਆ।
ਸਿੱਖ ਨੇ ਅਖਵਾਉਂਦੇ ਆ, ਹੂੰ
ਬਾਜਵਾ ਸਾਹਿਬ ਉਹ ਵੀ ਛੇ ਮਹੀਨੇ ਦੇ ਦਿੰਦੇ ਜੀ, ਹੈਂ ਛੇ ਮਹੀਨੇ ਦੇ ਦਿੱਤੇ। ਚਲੋ ਅਸੀਂ ਨਹੀਂ ਸੀ ਚਾਹੁੰਦੇ, ਉਹ ਜਨਵਰੀ ਚ ਲੰਘ ਗਏ ਨੇ ਜੀ, ਪੰਦਰਾਂ ਜਨਵਰੀ ਨੂੰ ਉਹ ਛੇ ਮਹੀਨੇ ਲੰਘ ਗਏ, ਹੁਣ ਸੱਤਵਾਂ ਮਹੀਨਾ ਵੀ ਖਤਮ ਹੋ ਗਿਆ।
ਉਹਦੇ ਜਨਵਰੀ ਚ ਲੰਘ ਗਏ ਫਿਰ। ਤੁਸੀਂ ਖਾਲਸਾ ਜੀ, ਤੁਸੀਂ ਤਵੱਕੋ ਕਰਦੇ ਹੋ ਕਿ ਜਿਹੜੀ ਪਾਰਟੀ ਦਾ ਇੱਕ ਨੁਮਾਇੰਦਾ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਸਜ਼ਾ ਯਾਫਤਾ ਹੋ ਗਿਆ ਹੋਵੇ, ਤੁਹਾਨੂੰ ਪਤਾ ਹੀ ਆ ਮਲੇਰਕੋਟਲੇ ਵਾਲੇ, ਕੀ ਅਸੀਂ ਤਵੱਕੋ ਕਰ ਸਕਦੇ, ਕੀ ਪੰਜਾਬੀ ਅਸੀਂ ਤਵੱਕੋ ਕਰ ਸਕਦੇ ਉਹਨਾਂ ਕੋਲੋਂ ਕਿ ਉਹ ਸਾਨੂੰ ਕਦੀ ਬੇਅਦਬੀਆਂ ਦਾ ਇਨਸਾਫ ਦੇਣਗੇ?
ਹਾਂਜੀ ਜੀ ਜੀ ਹਾਂਜੀ ਹਾਂਜੀ ਬਿਲਕੁਲ। ਦੇਖੋ ਮਸਲਾ ਭਾਈ ਸਾਹਿਬ ਇਹ ਹੈ ਕਿ ਆਪਾਂ ਸਾਰੇ ਮੰਨ ਲਓ ਆਪਾਂ ਪੰਜਾਹ ਗੁਰੂ ਘਰ ਇਕੱਠੇ ਕਰ ਲਈਏ ਤੇ ਫੇਰ ਵੀ ਕਾਨੂੰਨ ਬਣਾਉਣ ਲਈ ਸਾਨੂੰ ਉਹ ਐਮ ਐਲ ਏ ਜਾਂ ਸਾਡੀ ਵਿਧਾਨ ਸਭਾ ਹੀ ਕਾਨੂੰਨ ਬਣਾ ਸਕਦੀ ਹੈ ਹੀ ਇਸੇ ਕੰਮ ਨੂੰ ਨਾ।
ਨਹੀਂ, ਉਹ ਹੈ ਹੀ ਇਸੇ ਕੰਮ ਨੂੰ ਜੀ, ਜਾਂ ਵਿਧਾਨ ਸਭਾ ਜਾਂ ਪਾਰਲੀਮੈਂਟ ਆ, ਇਹ ਤਾਂ ਕਾਨੂੰਨ ਘੜਨ ਵਾਸਤੇ ਬਣ।
ਤੁਸੀਂ ਵਿਧਾਨ ਸਭਾ ਦਾ ਕਾਨੂੰਨ ਘਾੜੇ ਨੇ ਉਹ ਸਾਡੇ, ਉਹ ਕਾਨੂੰਨ ਘਾੜੇ ਹੁਣ ਆਪਣੀ ਉਸ ਕਹਿ ਲਓ ਉਹਨਾਂ ਦੇ ਕੋਲ ਇਹ ਮੋਨੋਪੋਲੀ ਆ ਵੀ ਉਹੀ ਬਣਾ ਸਕਦੇ ਆ, ਉਹਦਾ ਮਿਸਯੂਜ਼ ਕਰਦੇ ਪਏ ਨੇ। ਸੱਤ ਮਹੀਨੇ ਲੰਘ ਗਏ ਉਸ ਦਿਨ ਤੋਂ, ਉਸ ਪੰਦਰਾਂ ਜੁਲਾਈ ਤੋਂ ਵੀ ਸੱਤ ਮਹੀਨੇ ਲੰਘ ਗਏ ਨੇ ਤੇ ਹੁਣ ਘੁੱਗੂ ਬਣੀ ਬੈਠੀ ਹੈ ਸਰਕਾਰ, ਕੋਈ ਜਵਾਬ ਨਹੀਂ ਦੇ ਰਿਹਾ।
ਚਲੋ ਸਰਕਾਰ ਦੇ ਇਸ ਰਵੱਈਏ ਤੋਂ ਬਾਅਦ ਹੁਣ ਤੁਸੀਂ ਕੀ ਪ੍ਰੋਗਰਾਮ ਉਲੀਕਿਆ?
ਹੁਣ ਅਸੀਂ ਅਸੀਂ ਆਹ ਜਿਹੜਾ ਉਲੀਕਿਆ ਮੇਰੇ ਪੰਜਾਬੀ ਵੀਰੋ, ਧਰਮ ਯੁੱਧ ਮੋਰਚਾ, ਹਾਂ ਮੈਂ ਇਹਦੀ ਗੱਲ ਕਰ, ਹਾਂਜੀ ਮੈਂ ਮੈਂ
ਇਹ ਜਿਹੜਾ ਧਰਮ ਯੁੱਧ ਬਾਰੇ, ਜਿਹੜਾ ਧਰਮ ਯੁੱਧ ਤਾਂ ਸੰਤ ਜਰਨੈਲ ਸਿੰਘ ਵੇਲੇ ਲੱਗਿਆ ਸੀ, ਹੁਣ ਨਵੀਂ ਕੀ ਲੋੜ ਪੈ ਗਈ
ਲੋੜ ਇਸ ਲਈ ਪੈ ਗਈ। ਆਹ ਵੇਖ ਲਓ, ਇੰਨਾ ਲੰਮਾ ਇੱਕ ਸੰਘਰਸ਼ ਹੈ, ਦਰਦ ਕਿੰਨਾ ਹੈ, ਗਿਆਰਾਂ ਸਾਲਾਂ ਦਾ ਦਰਦ ਹੈ ਸਾਡਾ ਦੋ ਹਜ਼ਾਰ ਪੰਦਰਾਂ ਦੇ ਉਸ ਇੱਕ ਜੂਨ ਤੋਂ ਲੈ ਕੇ ਜਿਹੜਾ ਜਿਹੜਾ ਰੋਜ਼ ਵੱਧਦਾ ਜਾ ਰਿਹਾ।
ਜਿਹੜਾ ਰੋਜ਼ ਵੱਧਦਾ ਹੀ ਹੈ?
ਕੋਈ ਦਿਨ ਕੋਈ ਕਿਤੇ ਹਫਤਾ ਲੰਘਦਾ ਕੋਈ ਜਿੱਥੇ ਬੇਅਦਬੀ ਨਹੀਂ ਹੁੰਦੀ। ਆ ਪਿਛਲੇ ਕੁਝ ਦਿਨ ਹੋਏ ਨੇ, ਆ ਫੂਲ ਫੂਲਵਾਲ ਕੇ ਇੱਦਾਂ ਦਾ ਪਿੰਡ ਆ ਬਠਿੰਡੇ ਲੱਗ, ਉੱਥੇ ਬੇਅਦਬੀ, ਕਿਤੇ ਸਮਰਾਲੇ ਹੋ ਜਾਂਦੀ, ਕਿਤੇ ਇੱਥੇ ਹੋ ਜਾਂਦੀ, ਕਿਤੇ ਉੱਥੇ ਹੋ ਜਾਂਦੀ।
ਹਾਂਜੀ ਹਾਂਜੀ ਹੋਈ ਹੋਈ
ਬਹੁਤੀਆਂ ਤਾਂ ਸਰਕਾਰ ਤੇ ਪੁਲਿਸ ਉਹਨੂੰ ਦੱਬ ਹੀ ਦਿੰਦੇ ਨੇ, ਜਿੱਥੇ ਇਹਨਾਂ ਦਾ ਦਾਅ ਚੱਲ ਜੇ ਨਾ ਕਮੇਟੀ, ਉਹ ਪ੍ਰਬੰਧਕਾਂ ਨੂੰ ਦੱਬ ਦਿੰਦੇ ਵੀ ਇਹਦੀ ਗੱਲ ਨਾ ਕਰਿਓ।
ਉਹ ਪ੍ਰਬੰਧਕਾਂ ਨੂੰ ਦੱਬ ਦਿੰਦੇ।
ਸੋ ਗੱਲ ਇਹ ਹੈ ਕਿ ਸਾਢੇ ਚਾਰ ਸੌ ਤੋਂ ਵੱਧ ਬੇਅਦਬੀਆਂ ਹੋ ਚੁੱਕੀਆਂ ਨੇ, ਤੇ ਜੇ ਅੱਜ ਵੀ ਇੰਨਾ ਸਾਰਾ ਕੁਝ ਹੋਣ ਤੋਂ ਬਾਅਦ ਦੋ ਕੁ ਗੱਲਾਂ ਮੈਂ ਇੱਥੇ ਜ਼ਰੂਰ ਦੱਸਣੀਆਂ ਚਾਹਾਂਗਾ ਕਿ ਫਿਰ ਅਸੀਂ ਮਜਬੂਰ ਹੋ ਕੇ ਪੰਥਕ ਜਥੇਬੰਦੀਆਂ ਨੂੰ ਤਾਂ ਅਸੀਂ ਹਰ ਵਾਰੀ ਅਪਰੋਚ ਕਰਦੇ ਸੀ, ਜਦੋਂ ਵੀ ਦਸੀ ਪੰਦਰਾਂ ਦਿਨ ਅਸੀਂ ਇਕੱਠ ਰੱਖਦੇ ਸੀ। ਫਿਰ ਅਸੀਂ ਕਿਸਾਨ ਜਥੇਬੰਦੀਆਂ ਦੇ ਨੂੰ ਅਪਰੋਚ ਕੀਤੀ। ਕਿਸਾਨ ਜਥੇਬੰਦੀਆਂ ਇਕੱਤੀ ਤਰੀਕ ਨੂੰ ਇਕੱਠੀਆਂ ਹੋਈਆਂ ਸੀ। ਇਕੱਤੀ ਨੂੰ ਫਿਰ ਅਸੀਂ ਉਸ ਦਿਨ ਵਿਚਾਰ ਵੀ ਕੀਤੀ ਤੇ ਉਸ ਦਿਨ ਇੱਕ ਸੰਕੇਤਕ ਧਰਨਾ ਵੀ ਲਾਇਆ ਸੀ ਸਮਾਣੇ। ਅਸੀਂ ਆਖਿਆ ਸੀ ਵੀ ਘੰਟੇ ਡੇਢ ਵਾਸਤੇ, ਪਰ ਢਾਈ ਘੰਟੇ ਲੱਗ ਗਏ ਸਾਨੂੰ ਉੱਥੇ। ਇੱਕ ਸੰਕੇਤ ਦਿੱਤਾ ਸੀ ਭਾਈ,
ਹੁਣ ਕਿਸਾਨ ਜਥੇਬੰਦੀਆਂ ਵੀ ਇਸ ਮੋਰਚੇ ਦੇ ਵਿੱਚ ਕਰ ਕਰ ਰਹੀਆਂ ਨੇ,
ਹਾਂ ਕਿਸਾਨ ਜਥੇਬੰਦੀਆਂ ਤਗੜੀਆਂ ਹੋ ਕੇ ਆ ਰਹੀਆਂ ਭਾਈ ਜੀ। ਇਹ ਮੈਂ ਤੁਹਾਡੇ ਚੈਨਲ ਹੈ, ਕਿਉਂਕਿ ਤੁਹਾਡਾ ਜਿਹੜਾ ਦਾਇਰਾ ਵਾ ਉਹ ਬੜਾ ਵਿਸ਼ਾਲ ਹੈ, ਖਾਸ ਤੌਰ ਤੇ ਜਿਹੜੇ ਪੰਥ ਦੇ ਨਾਲ ਕੋਈ ਆਪਣੀ ਸੋਚ ਜੋੜ ਕੇ ਰੱਖਦੇ, ਉਹਨਾਂ ਨੇ ਇਹਨੂੰ ਪ੍ਰੋਗਰਾਮ ਨੂੰ ਜ਼ਰੂਰ ਸੁਣਨਾ ਹੈ ਤੇ ਤੁਹਾਡੇ ਸੁਣਨ ਵਾਲਾ ਵੀ ਜੇ। ਹੁਣ ਗੱਲ ਇਹ ਆ ਗਈ ਆ ਕਿ ਪੰਥਕ ਜਥੇਬੰਦੀਆਂ ਉਸ ਦਿਨ ਇਕੱਤੀ ਤਰੀਕ ਨੂੰ ਇੱਥੋਂ ਤੁਹਾਡੇ ਗੁਰਦਾਸਪੁਰ ਤੋਂ ਵੀ ਸਿੰਘ ਗਏ ਸੀਗੇ, ਕਿਸਾਨੀ ਝੰਡੇ ਜ਼ਿਆਦਾ ਹੋ ਗਏ ਤੇ ਖਾਲਸੇ ਖਾਲਸੇ ਝੰਡੇ ਘੱਟ ਗਏ।
ਪੰਥਕ ਘਟ ਗਏ,
ਉੱਥੇ ਕਈ ਖਾਲਸੇ ਕਹਿੰਦੇ ਵੀ ਹੋਰ ਝੰਡੇ ਮੰਗਵਾਓ। ਮੈਂ ਕਿਹਾ ਯਾਰ ਹੁਣ ਅਸੀਂ ਤਾਂ ਅਸੀਂ ਝੰਡਿਆਂ ਦੇ ਹਿਸਾਬ ਦੇ ਨਾਲ ਜੀ ਉਦੋਂ ਤਿਆਰੀ ਨਹੀਂ ਸੀ ਕੀਤੀ, ਹੁਣ ਤਾਂ ਅਸੀਂ ਗੱਡੀ ਭਰੀ ਬੈਠੇ ਹਾਂ।
ਹੂੰ
ਸੋ ਗੱਲ ਇਹ ਹੈ ਕਿ ਕਿਸਾਨ ਜਥੇਬੰਦੀਆਂ ਤਗੜੀਆਂ ਹੋ ਕੇ ਤੁਰ ਪਈਆਂ ਜੇ, ਉਹਨਾਂ ਨੂੰ ਲੱਗਦਾ ਕਿ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਤੇਰਾਂ ਮਹੀਨੇ ਜਿਸ ਗੁਰੂ ਦੇ ਲੰਗਰਾਂ ਚੋਂ ਪ੍ਰਸ਼ਾਦਾ ਛਕਿਆ, ਜੇ ਅੱਜ ਉਸ ਗੁਰੂ ਦੇ ਵਾਸਤੇ ਮੋਰਚਾ ਲੱਗਿਆ, ਉਹਦੀ ਇੱਜ਼ਤ ਵਾਸਤੇ ਮੋਰਚਾ ਲੱਗਿਆ, ਉਹਦੀ ਉਸ ਦਸਤਾਰ ਵਾਸਤੇ, ਉਸ ਕਲਗੀਧਰ ਦੀ ਉਸ ਚਿੱਟੀ ਪੱਗ ਵਾਸਤੇ ਮੋਰਚਾ ਲੱਗਿਆ ਜਿਹਦੇ ਤੇ ਇਹ ਦੁਸ਼ਟ ਲੋਕ ਬਾਰ-ਬਾਰ ਦਾਗ ਲਾ ਰਹੇ ਨੇ, ਉਹ ਤਾਂ ਚੱਲ ਪਏ ਨੇ। ਉਹ ਪੰਥ ਵਾਲਿਓ, ਪੰਥ ਦਰਦੀਓ, ਤੁਸੀਂ ਕਦੋਂ ਚੱਲਣਾ? ਸਾਨੂੰ ਸਾਨੂੰ ਇੱਥੇ ਆ ਕੇ ਗੁਰਦਾਸਪੁਰ ਚ ਆ ਕੇ ਪਿੰਡਾਂ 'ਚ ਫਿਰ ਫਿਰ ਕੇ ਸਾਨੂੰ ਇਹ ਗੱਲ ਦੱਸਣੀ ਪੈ ਰਹੀ ਹੈ, ਅਲਖ ਜਗਾਉਣੀ ਪੈ ਰਹੀ ਹੈ।
ਅਲਖ ਜਗਾਉਣੀ ਪੈ ਰਹੀ ਆ।
ਇਹ ਇਹ ਤਾਂ ਇਹ ਤਾਂ ਉਹ ਜ਼ਿਲ੍ਹੇ ਨੇ।
ਹੁਣ ਤੁਸੀਂ ਕੀ ਪ੍ਰੋਗਰਾਮ ਹੈ, ਆਪਾਂ ਮੈਸੇਜ ਦਈਏ ਕਿ ਆਪਾਂ ਕੀ ਇਹ ਹਾਂ
ਪ੍ਰੋਗਰਾਮ ਵੇਖੋ ਜੀ ਗੱਲ, ਹਾਂ ਬਲ ਬਿਲਕੁਲ ਗੱਲ ਤੁਹਾਡੇ ਆਪ ਹੀ ਆਪਾਂ ਛੋਟੀ ਕਰ ਲਈਏ। ਬਾਈ ਤਰੀਕ ਨੂੰ, ਬਾਈ ਫਰਵਰੀ ਨੂੰ, ਬਾਈ ਫਰਵਰੀ ਨੂੰ ਇਕੱਠੇ ਹੋਣਾ ਜੇ ਸਮਾਣੇ ਟਰੈਕਟਰ ਟਰਾਲੀਆਂ ਲੈ ਕੇ ਭਾਈ। ਇਹ ਗੁਰਾਂ ਦੀ ਟਰਾਲੀ ਆਹ ਲਫ਼ਜ਼ ਪਿੱਛੇ ਇਸੇ ਲਈ ਲਿਖਿਆ ਭਈ ਦਿੱਤਾ ਤਾਂ ਸਾਰਾ ਕੁਝ ਮਹਾਰਾਜ ਦਾ ਹੁੰਦਾ, ਵੀ ਉਹ ਹੁਣ ਵੇਲਾ ਹੁੰਦਾ, ਕਈ ਵਾਰੀ ਹੁੰਦਾ ਵੀ ਹੁਣ ਦੱਸਣ ਦਾ ਵੇਲਾ, ਇਜ਼ਹਾਰੇ ਮੁਹੱਬਤ ਕਰਨ ਦਾ ਇਹ ਵੇਲਾ ਹੈ। ਉੱਦਾਂ ਤਾਂ ਆਪਾਂ ਸਾਰੇ ਕਹਿੰਦੇ ਸੀ ਗੁਰੂ ਸਾਹਿਬ ਨੂੰ ਬੜਾ ਪਿਆਰ ਕਰਦੇ ਹਾਂ ਭਾਈ, ਫਿਰ ਗੁਰੂ ਦੇ ਵਾਸਤੇ ਟਰਾਲੀ ਕੱਢੋ ਹਾਂ, ਤੋਰੋ ਹਾਂ ਟਰੈਕਟਰ ਤੇ ਸੰਗਤੋ ਆਜੋ ਬਹਿ ਜਾਓ ਹਾਂ। ਤੁਸੀਂ ਹੋਲੇ ਮਹੱਲੇ ਤੇ ਜਾਣਾ, ਦਸ ਦਿਨ ਪਹਿਲਾਂ ਚੱਲ ਪਓ। ਮੈਨੂੰ ਪੱਕਾ ਭਰੋਸਾ ਜੇ ਜਿੰਨੀਆਂ ਟਰਾਲੀਆਂ ਹੋਲੇ ਮਹੱਲੇ ਤੇ ਜਾਂਦੀਆਂ ਨੇ, ਆਪਣੀਆਂ ਹਜ਼ਾਰਾਂ ਟਰਾਲੀਆਂ ਜਾਂਦੀਆਂ ਨੇ, ਜੇ ਇੱਕ ਗੇੜਾ ਵੀ ਇਸ ਸਮਾਣੇ ਟਾਵਰ ਮੋਰਚੇ ਦਾ ਉਹ ਮਾਰ ਜਾਣਗੀਆਂ ਨਾ, ਤੇ ਅਸੀਂ ਜੈਕਾਰੇ ਬੁਲਾਉਂਦੇ ਹੋਏ ਹੋਲੇ ਮਹੱਲੇ ਦੇ ਉੱਤੇ ਕਾਨੂੰਨ ਲਾਗੂ ਕਰਵਾ ਕੇ ਅਸੀਂ ਜਿਹੜਾ ਹੈ ਉੱਥੇ ਪਹੁੰਚਾਂਗੇ।
ਭਾਈ ਗੁਰਪ੍ਰੀਤ ਸਿੰਘ ਜੀ, ਇੱਕ ਖਦਸ਼ਾ ਪੈਦਾ ਹੁੰਦਾ ਕਿ ਸਰਕਾਰ ਤਾਂ ਕਿਸਾਨਾਂ ਨੂੰ ਖੇਤੀ ਮਸਲਿਆਂ ਵਾਸਤੇ ਇਕੱਠੇ ਨਹੀਂ ਹੋਣ ਦਿੰਦੀ, ਘਰਾਂ 'ਚ ਡਿਟੇਨ ਕਰ ਲੈਂਦੀ ਆ।
ਜੀ ਜੀ
ਕੀ ਆਪਾਂ ਉਮੀਦ ਕਰ ਸਕਦੇ ਕਿ ਬਾਈ ਤਰੀਕ ਨੂੰ ਸਰਕਾਰ ਜਿਹੜੀ ਨਾ ਰੋਕੂਗੀ ਖਾਲਸਾ ਪੰਥ ਨੂੰ ਔਰ ਸਾਨੂੰ ਘਰਾਂ ਦੇ ਵਿੱਚ ਡਿਟੇਨ ਨਾ ਕਰੂਗੀ ਜਿਹੜੇ ਲੋਕ ਪੰਥ ਦੇ ਦਰਦੀ ਆ?
ਦੇਖੋ ਜੀ, ਇਹ ਹੁਣ ਸਰਕਾਰ ਦੀ ਕਿੰਨੀ ਕੁ ਉਹਨੂੰ ਸੋਝੀ ਹੈ, ਕਿੰਨੀ ਕੁ ਸਮਝ ਹੈ, ਪੰਜਾਬ ਦੀ ਸਾਈਕੀ ਨੂੰ ਕਿੰਨਾ ਕੁ ਸਮਝਦੇ ਨੇ, ਇਹ ਉਹਨਾਂ ਦੀ ਲਿਆਕਤ ਤੇ ਡਿਪੈਂਡ ਕਰਦਾ।
ਕਿਉਂਕਿ ਤੁਸੀਂ ਜਿਸ ਮੋਰਚੇ ਦਾ ਐਲਾਨ ਕੀਤਾ ਉਹ ਤੋਂ ਖਦਸ਼ੇ ਪੈਦਾ ਹੋ ਜਾਂਦੇ ਆ।
ਕਿਉਂ ਮੈਂ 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 ਤੁਹਾਨੂੰ ਇਹ ਖਦਸ਼ੇ ਪੈਦਾ ਹੋਣੇ, ਖਦਸ਼ੇ ਹੋਣਗੇ ਪੈਦਾ, ਪਰ ਇੱਕ ਸਰਕਾਰ ਇਹ ਗੱਲ ਸਮਝ ਲਏ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਆ ਕੇ ਪੋਲਿਟਿਕਸ ਕੀਤੀ, ਜਿਨ੍ਹਾਂ ਨੇ ਦਗਾ ਕਮਾਇਆ, ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਕਰਵਾਈਆਂ ਜਾਂ ਇਨਸਾਫ ਨਹੀਂ ਦਿੱਤਾ, ਜਾਂ ਜਿਨ੍ਹਾਂ ਨੇ ਗੁਟਕੇ ਫੜ ਕੇ ਸਹੁੰਆਂ ਖਾ ਲਈਆਂ ਸੀ, ਉਹਨਾਂ ਨੇ ਵੀ ਵੇਖੋ ਗੱਲ ਇਹ ਹੈ ਕਿ ਕੁਝ ਕਰਨਾ, ਕੁਝ ਡੈਡੀਕੇਟਲੀ ਕਰਨਾ। ਇੱਕ ਗੱਲ ਮੈਂ ਇੱਥੇ ਹੁਣ ਮੇਰੇ ਜ਼ਿਹਨ ਚ ਆਉਂਦੀ, ਕਦੀ ਕਦੀ ਉਹ ਖੜਕਦੀ ਹੈ। ਬਾਬਾ ਸੁੱਚਾ ਸਿੰਘ ਜੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ, ਹੁਣ ਉਹ ਸੱਚਖੰਡ ਚਲੇ ਗਏ ਨੇ ਪਿਛਲੇ ਦਿਨਾਂ 'ਚ। ਜਦੋਂ ਅਸੀਂ ਅੱਠੇ ਪਹਿਰ ਟਹਿਲ ਸੇਵਾ ਲਹਿਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਰੰਭ ਕੀਤੀ ਸੀ ਨਾ ਇੱਕ ਸਤੰਬਰ ਦੋ ਹਜ਼ਾਰ ਇੱਕੀ ਨੂੰ, ਉਹਦਾ ਵੀ ਮਕਸਦ ਇਹੀ ਸੀਗਾ ਕਿ ਬੇਅਦਬੀਆਂ ਹੋਣ ਦਾ ਕਾਰਨ ਹੈ ਕਿ ਗੁਰੂ ਘਰ ਦੀ ਸੇਵਾ ਦੇ ਵਿੱਚ ਨਹੀਂ ਹੁੰਦਾ, ਅੱਠੇ ਪਹਿਰ ਸੇਵਾਦਾਰ ਹੋਏ। ਸੋ ਮੈਂ ਗੱਲ ਛੋਟੀ ਕਰਾਂ, ਉਸ ਦਿਨ ਇੱਕ ਗੱਲ ਉਹਨਾਂ ਨੇ ਕਹੀ ਸੀ, ਸ਼ਾਇਦ ਜਦੋਂ ਤੱਕ ਮੈਂ ਜਿੰਦਾ ਰਵਾਂਗਾ ਮੈਨੂੰ ਉਹ ਖੜਕਦੀ ਰਹੇਗੀ। ਅਸੀਂ ਉਹਨਾਂ ਦੇ ਦਫ਼ਤਰ ਬੈਠੇ ਸੀਗੇ, ਫੋਨ ਕਰਦੇ ਪਏ ਸੀ ਵੀ ਜਿੱਦਾਂ ਹੁਣ ਅੱਜ ਅਸੀਂ ਸੱਦਾ ਦੇਣ ਆਏ ਹਾਂ, ਉੱਥੇ ਫੋਨ ਤੇ ਸੱਦੇ ਬਾਬਾ ਜੀ ਦੇ ਰਹੇ ਸੀ, ਭਾਈ ਫਲਾਣਿਆਂ ਜਥੇਦਾਰਾ ਤੁਸੀਂ ਇੱਕ ਤਰੀਕ ਨੂੰ ਆਉਣਾ। ਉਹ ਅੱਗੋਂ ਸਿੰਘ ਨੇ ਪੁੱਛ ਲਿਆ, ਬਾਬਾ ਜੀ ਕੀ ਗੱਲ ਹੈ, ਮਸਲਾ ਕੀ ਹੈ? ਉਹ ਠੇਠ ਪੰਜਾਬੀ ਦਾ ਉਹਨਾਂ ਸਮਝਾਇਆ, ਇੱਕ ਪਹਾੜਾ ਜਿੱਦਾਂ ਕਹਿੰਦੇ ਨਾ ਮਹਾਂਪੁਰਖ ਕਈ ਵਾਰ ਠੇਠ ਸਿੱਧਾ ਹੀ ਮਾਰਦੇ ਠਾ। ਉਹ ਕਹਿੰਦੇ ਪਿੰਡ ਦੇ ਵਿੱਚ, ਉਹ ਸੁਣ ਲਿਓ ਪੰਜਾਬੀਓ, ਸੁਣ ਲਿਓ, ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿੰਦੇ ਆ ਨਾ ਸਾਡਾ ਬਾਪ ਹੈ, ਸਾਡਾ ਪਿਤਾ ਹੈ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਉਹ ਕਹਿੰਦੇ ਪਿੰਡ ਦੇ ਵਿੱਚ ਕਿਸੇ ਦੀ ਪਿਓ ਦੀ ਕੋਈ ਪਏ ਦੇ ਵਿੱਚ ਪੱਗ ਲਾਹ ਦੇ ਤੇ ਧੀ ਪੁੱਤ ਕਰ ਕੁਝ ਨਾ ਸਕੇ, ਕਹਿੰਦੇ ਲੋਕੀ ਪਤਾ ਕੀ ਕਹਿੰਦੇ ਨੇ, ਹਰਾਮ ਦਾ ਹੋਣਾ ਹੈ, ਜੇ ਸਕਾ ਹੁੰਦਾ ਇਹਨੂੰ ਚੈਨ ਨਹੀਂ ਸੀ ਆਉਣਾ,
ਪੱਗ ਲਾਹ ਦੇ, ਹੂੰ
ਇਹਨੂੰ ਚੈਨ ਨਹੀਂ ਸੀ ਆਉਣਾ ਜਦੋਂ ਤੱਕ ਕੁਝ ਕਰ ਨਾ ਲੈਂਦਾ। ਹੁਣ ਉਹਨੂੰ ਚੈਨ ਨਹੀਂ ਆ ਰਿਹਾ ਭਾਈ ਗੁਰਜੀਤ ਸਿੰਘ ਖਾਲਸੇ ਨੂੰ, ਸਾਨੂੰ ਫਿਰ ਕਿਉਂ ਚੈਨ ਆ ਰਿਹਾ? ਕਿ ਗੁਰੂ ਗ੍ਰੰਥ ਸਾਹਿਬ ਸਾਡਾ ਓਨਾ ਪਿਤਾ ਨਹੀਂ ਜਿੰਨਾ ਉਹਦਾ ਹੈ, ਤੇ ਜੇ ਹੈ ਤੇ ਫਿਰ ਅੱਜ ਇਜ਼ਹਾਰੇ ਮੁਹੱਬਤ ਕਰ ਲਈਏ। ਮੈਂ ਕਿਉਂ ਜ਼ੋਰ ਦੇ ਰਿਹਾ, ਕਿਉਂ ਇਸ ਗੱਲ ਤੇ ਗੱਲ ਬਾਰ-ਬਾਰ ਇਸ ਗੱਲ ਤੇ ਗੱਲ ਕਰ ਰਿਹਾ ਕਿ ਫਰਵਰੀ ਆ ਗਈ ਹੈ, ਇਲੈਕਸ਼ਨ ਈਅਰ ਸ਼ੁਰੂ ਹੋ ਗਿਆ, ਛੇ ਮਹੀਨੇ ਦੀ ਬਜਾਏ ਸੱਤ ਮਹੀਨੇ ਨਾਲ ਲਟਕਾਤੇ ਆ, ਮੋਰਚਾ ਸ਼ੁਰੂ ਹੋਏ ਨੂੰ ਸੋਲਾਂ ਮਹੀਨੇ, ਸਤਾਰਵਾਂ ਮਹੀਨਾ ਚੱਲਦਾ ਪਿਆ। ਜੇ ਇਹਨਾਂ ਨੇ ਹੋਰ ਤਿੰਨ ਚਾਰ ਮਹੀਨੇ ਏਦਾਂ ਹੀ ਖਿੱਚ ਕੇ ਲਟਕਾਤੇ ਨਾ ਪੰਜਾਬੀਓ, ਫਿਰ ਮਤ ਸੋਚੋ ਕਿ ਐਸਾ ਕਾਨੂੰਨ ਪੰਜਾਬ 'ਚ ਲਾਗੂ ਹੋ ਜਾਏਗਾ ਜਾਂ ਬੇਅਦਬੀਆਂ ਡੱਕੀਆਂ ਜਾਣਗੀਆਂ। ਕੀ ਹੁੰਦਾ, ਮੈਂ ਤੁਹਾਨੂੰ ਇੱਕ ਸਮਰਾਲੇ ਦੀ ਸਮਰਾਲੇ ਦੀ ਨਹੀਂ ਘਟਨਾ ਹੈ, ਇਹ ਸਾਡੇ ਲਾਗੇ ਸਨੌਰ ਹੈ ਸ਼ਾਇਦ ਪੈਂਦਾ, ਜਿੱਥੇ ਉਹ ਬੇਅਦਬੀ ਹੋਈ ਸੀ, ਸਨੌਰ ਬੇਅਦਬੀ ਹੁੰਦੀ ਹੈ। ਮੈਨੂੰ ਉੱਥੇ ਦੇ ਇੱਕ ਲੋਕਲ ਬੰਦੇ ਨੇ ਮੈਨੂੰ ਪਿੱਛੇ ਗੱਲ ਫੋਨ ਤੇ ਵੈਸੇ ਗੱਲ ਹੋ ਰਹੀ ਸੀ, ਕਹਿੰਦਾ ਕਿ ਮੇਰੇ ਖਿਆਲ ਹਫਤਾ ਨਹੀਂ ਸੀ ਲੰਘਿਆ ਉਸ ਬੇਅਦਬੀ ਨੂੰ, ਉਹਨੇ ਬੇਲ ਅਪਲਾਈ ਕਰ ਦਿੱਤੀ।
ਉਸ ਬੰਦੇ ਨੇ
ਉਸ ਬੰਦੇ ਨੇ ਜਿਹਨੇ ਬੇਅਦਬੀ ਕੀਤੀ, ਉਹਨੇ ਹਫਤੇ ਬਾਅਦ ਬੇਲ ਅਪਲਾਈ ਕਰਤੀ।
ਜੇਲ੍ਹ ਚੋਂ।
ਹਾਂ, ਅਜੇ ਤੱਕ ਉਹ ਕੇਸ ਮੇਰੇ ਖਿਆਲ ਡਿਸਕਸ ਵੀ ਨਹੀਂ ਹੋਣਾ ਸ਼ੁਰੂ ਹੋਇਆ ਤੇ ਬੇਲ ਅਪਲਾਈ ਕਰਦੇ ਨੇ।
ਹੂੰ
ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸ ਦਵਾਂ ਕਿਉਂ ਅਸੀਂ ਇਸ ਗੱਲ ਨੂੰ ਲੈ ਕੇ ਇੰਨੇ ਅਗਰੈਸਿਵ ਹੋਏ ਪਏ ਹਾਂ।
ਆਹ ਵੀ ਕਾਨੂੰਨ ਬਣਨਾ ਚਾਹੀਦਾ, ਸਖਤ ਕਾਨੂੰਨ ਬਣਨਾ।
ਕਾਨੂੰਨ ਬਣਨਾ ਚਾਹੀਦਾ, ਸਖਤ ਕਾਨੂੰਨ ਬਣਨਾ ਚਾਹੀਦਾ। ਤੁਹਾਨੂੰ ਮਲਕੇ ਵਾਲਾ ਕੇਸ ਇੱਕ ਐਗਜ਼ਾਮਪਲ ਹੈ ਸਾਡੇ ਵਾਸਤੇ। ਇੱਕ ਸੱਤ ਸਾਲ ਇੱਕ ਫੌਜੀ ਨੇ ਕੇਸ ਲੜਿਆ, ਫੌਜੀ ਨੇ ਆਪਣੀ ਨੌਕਰੀ ਤੋਂ ਅਸਤੀਫਾ ਦੇ ਕੇ ਕੇਸ ਲੜਿਆ, ਪੰਜ ਬੰਦੇ ਕਨਵਿਕਟ ਹੋਏ, ਕਨਵਿਕਸ਼ਨ ਹੋ ਗਈ ਕਿ ਹਾਂ ਇਹਨਾਂ ਬੇਅਦਬੀ ਕੀਤੀ ਆ, ਉਹਨਾਂ ਨੂੰ ਸਜ਼ਾ ਹੋਈ, ਤਿੰਨ ਸਾਲ ਦੀ ਸਜ਼ਾ ਹੋਈ, ਮੌਕੇ ਤੇ ਜ਼ਮਾਨਤ, ਜ਼ਮਾਨਤ ਦੇ ਨਾਲ ਨਾਲ ਗੱਡੀਆਂ ਮਿਲ ਗਈਆਂ। ਅੱਜ ਸਤਾਰਾਂ ਐਮ ਐਲ ਏ ਉਹਨਾਂ ਦੀਆਂ ਜਨਾਨੀਆਂ ਜਿਹੜੀਆਂ ਪਾਥੀਆਂ ਪੱਥਣ ਜਾਂਦੀਆਂ ਨੇ, ਉਹਨਾਂ ਦੇ ਨਾਲ ਗੰਨ ਫੜ ਕੇ ਪੁਲਿਸ ਮੁਲਾਜ਼ਮ ਖਲੋਤਾ ਹੁੰਦਾ, ਜਿਹਦੀ ਤਨਖਾਹ ਤੁਹਾਡੀ ਤੇ ਸਾਡੀ ਜੇਬ ਚੋਂ ਜਾ ਰਹੀ ਹੈ। ਇਸ ਲਈ ਇਹ ਇਹ ਸਾਡੀ ਹਕੀਕਤ ਹੈ, ਤਾਂ ਅਸੀਂ ਤੜਫਦੇ ਪਏ ਹਾਂ।
ਆਹ ਵਾ ਪੰਜਾਬੀ ਅਸਲ ਹਕੀਕਤ ਕਿ ਬੇਅਦਬੀਆਂ ਕਰਨ ਵਾਲਿਆਂ ਨੂੰ ਜਿਹੜੀ ਆ ਉਹ ਸੰਗੀਨਾਂ ਦੀ ਛਾਂ ਮਿਲ ਰਹੀ ਆ ਤੇ ਜਿਹੜੇ ਇਨਸਾਫ ਮੰਗ ਰਹੇ ਆ ਉਹ ਚਾਰ ਸੌ ਫੁੱਟ ਤੇ ਚੜ੍ਹੇ।
ਇਹ ਇਹ ਹਕੀਕਤ ਹੈ ਪੰਜਾਬੀਓ, ਸਾਡੀ ਇਹ ਹਕੀਕਤ ਹੈ। ਤੇ ਹੁਣ ਜੇ ਆਪਾਂ ਨੂੰ ਲੱਗਿਆ ਹੁਣ ਤੱਕ ਦੀ ਇਹ ਜਿੰਨੀ ਗੱਲ ਤੁਸੀਂ ਸੁਣੀ ਹੈ, ਜੇ ਤੁਹਾਨੂੰ ਲੱਗਦਾ ਵੀ ਯਾਰ ਇਹ ਤਾਂ ਜ਼ਿਆਦਤੀ ਹੋ ਰਹੀ ਹੈ ਤੇ ਧੱਕਾ ਹੋ ਰਿਹਾ, ਇਹ ਸਾਡੇ ਗੁਰੂ ਦੀ ਸ਼ਾਨ ਦੇ ਉੱਤੇ ਮਤਲਬ ਉਹ ਵੱਟੇ ਲਾਏ ਜਾ ਰਹੇ ਨੇ, ਕਲੰਕ ਲਾਏ ਜਾ ਰਹੇ ਨੇ, ਭਾਈ ਫਿਰ ਆ ਜਿਓ, ਤੋਰ ਲਓ ਟਰਾਲੀਆਂ, ਪਾ ਲਓ ਤੇਲ ਤੇ ਹੋਲੇ ਮਹੱਲੇ ਤੋਂ ਪਹਿਲਾਂ ਹੀ ਦਸ ਦਿਨ ਤੁਰ ਪਓ, ਕਿਉਂਕਿ ਹਰ ਪਿੰਡ ਚੋਂ ਟਰਾਲੀ ਜਾਂਦੀ ਹੈ ਸ਼੍ਰੀ ਅਨੰਦਪੁਰ ਸਾਹਿਬ। ਐਰਕਾ ਤੁਸੀਂ ਇੱਥੋਂ ਚੱਲੋ, ਪਹਿਲਾਂ ਸ਼੍ਰੀ ਫਤਿਹਗੜ੍ਹ ਸਾਹਿਬ ਨਮਸਕਾਰ ਕਰੋ ਉਹਨਾਂ ਸ਼ਹੀਦਾਂ ਨੂੰ, ਉੱਥੋਂ ਚੱਲ ਕੇ ਤੇ ਤੁਸੀਂ ਪਟਿਆਲੇ ਗੁਰੂ ਤੇਗ ਬਹਾਦਰ ਸਾਹਿਬ ਦਾ ਆਸ਼ੀਰਵਾਦ ਲੈ ਕੇ ਸਮਾਣੇ ਪਹੁੰਚੋ। ਉੱਥੇ ਦੋ ਦਿਨ ਲੱਗ ਜਾਣ, ਤਿੰਨ ਦਿਨ ਲੱਗ ਜਾਣ, ਤੁਹਾਡਾ ਹੋਲੇ ਮਹੱਲੇ ਤੋਂ ਪਹਿਲਾਂ ਜੇ ਸਰਕਾਰ ਨੇ ਕਾਨੂੰਨ ਨਾ ਬਣਾਇਆ ਤਾਂ ਤਾਂ ਗੱਲ ਕਰਿਓ। ਵਿਸ਼ੇਸ਼ ਇਜਲਾਸ ਬੁਲਾਏਗੀ ਸਰਕਾਰ ਜੇ, ਜੇ ਤੁਸੀਂ ਟਰਾਲੀਆਂ ਤੋਰ ਲਈਆਂ ਤੇ ਜੇ ਤੁਸੀਂ ਸੋਚਦੇ ਹੋ ਵੀ ਅਸੀਂ ਨਹੀਂ ਤੁਰਨਾ ਤੇ ਭਾਈ ਫਿਰ ਤੁਹਾਡੀ ਮਰਜ਼ੀ ਆ। ਅਸੀਂ ਤਾਂ ਉਹ ਜਿਹੜੀ ਕੋਈ ਚਿੜੀ, ਅਸੀਂ ਤਾਂ ਚਿੜੀ ਵਾਲਾ ਆਪਣਾ ਫਰਜ਼ ਨਿਭਾ ਰਹੇ ਹਾਂ
ਨਹੀਂ, ਤੁਸੀਂ ਤੁਸੀਂ ਇੱਦਾਂ ਨਹੀਂ ਨਹੀਂ ਤੁਸੀਂ ਨਿਰਾਸ਼ ਨਾ ਹੋਵੋ, ਤੁਸੀਂ ਨਿਰਾਸ਼ ਨਾ ਹੋਵੋ। ਅੱਛਾ, ਇੱਕ ਗੱਲ ਹੋਰ ਇੱਥੇ ਬਹੁਤ ਕਰਨੀ ਬਣਦੀ ਆ ਸਵਾਲ ਕਿ ਆਮ ਆਦਮੀ ਪਾਰਟੀ ਇੱਕ ਇਹ ਤਾਂ ਸੱਤਾਧਾਰੀ ਆ, ਜਿਹੜੀਆਂ ਵਿਰੋਧੀ ਪਾਰਟੀਆਂ ਨੇ ਜਾਂ ਰਵਾਇਤੀ ਪਾਰਟੀਆਂ ਨੇ ਉਹ ਇਸ ਮਾਮਲੇ ਦੇ ਵਿੱਚ ਕਿੰਨਾ ਕੁ ਸਹਿਯੋਗ ਕਰ ਰਹੀਆਂ ਨੇ?
ਜੀ। ਨਾ ਮਾਤਰ ਜੀ, ਬਸ ਇੱਕ ਹਾਜ਼ਰੀ ਲਵਾਉਣ ਵਾਂਗੂ ਹੋ ਰਿਹਾ। ਜੇ ਉਹ ਸੁਹਿਰਦਤਾ ਨਹੀਂ ਨਜ਼ਰ ਆ ਰਹੀ, ਸਿਰਫ ਇਹ ਹੈ ਕਿ ਮੂੰਹ ਰਖਾਵੇ ਵਾਸਤੇ ਕਿਤੇ ਕੋਈ ਬੰਦੇ ਆ ਜਾਂਦੇ ਨੇ, ਤੇ ਜੇ ਉਹ ਚਾਹਣ ਮੈਂ ਸਮਝਦਾ ਇੱਕ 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 ਪਾਰਟੀ ਦੇ ਮਗਰ ਐਸ ਜੀ ਪੀ ਸੀ ਸਾਨੂੰ ਲੰਗਰ ਜਦੋਂ ਅਸੀਂ ਮੰਗਦੇ ਹਾਂ ਉਹ ਦੇ ਦਿੰਦੀ, ਜਾਂ ਕੋਈ ਹੋਰ ਕਿਸੇ ਵੇਲੇ ਕੋਈ ਟੈਂਟ ਹੁੰਦਾ ਕੋਈ ਛੋਟੇ ਛੋਟੇ ਉਹ ਵੀ ਦੇ ਦਿੰਦੇ ਨੇ, ਕਾਰ ਸੇਵਾ ਵਾਲੇ ਵੀ ਦੇ।
ਸੁਹਿਰਦ ਨਹੀਂ ਹੈਗੇ। ਐਸ ਜੀ ਪੀ ਸੀ ਦਾ ਤੁਹਾਨੂੰ ਐਸ ਜੀ ਪੀ ਸੀ ਦਾ ਕਿੰਨਾ ਕੁ ਸਹਿਯੋਗ ਇਸ ਮਾਮਲੇ? ਨਹੀਂ, ਲੰਗਰ ਤਾਂ ਕੋਈ ਕਾਰ ਸੇਵਾ ਵਾਲਾ ਬਾਬਾ ਵੀ ਛਕਾ ਦਿੰਦਾ, ਉਹ ਤਾਂ ਪਿੰਡਾਂ ਦੀ ਸੰਗਤ ਵੀ ਛਕਾ ਦਿੰਦੀ ਆ, ਕਿਉਂਕਿ ਇਹ ਤੇ ਇੱਕ ਕਾਨੂੰਨੀ ਪੱਖ ਵਾ, ਇਹ ਇੱਕ ਜੱਦੋ-ਜਹਿਦ ਦਾ ਪੱਖ ਆ, ਜਿਹੜੇ ਮਸਲਿਆਂ ਨੂੰ ਲੈ ਕੇ ਐਸ ਜੀ ਪੀ ਸੀ ਹੋਂਦ ਵਿੱਚ ਆਈ ਅੱਜ ਤੋਂ ਸੌ ਸਾਲ ਪਹਿਲਾਂ, ਇਹ ਤੇ ਫਰਜ਼ ਉਹਨਾਂ ਦੇ ਆ।
ਮਸਲਾ ਤਾਂ ਇਹ ਹੈ ਕਿ ਜੀ ਜੀ ਫਰਜ਼ ਤਾਂ ਹੈ ਹੀ ਉਹਨਾਂ ਤੇ ਸੀਗੇ ਜੀ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ। ਇਹ ਸਾਨੂੰ ਵੇਖੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਇੱਕ ਆਪਾਂ ਲਫ਼ਜ਼ ਸਾਨੂੰ ਵਰਤਣਾ ਪੈਂਦਾ ਕਸਟੋਡੀਅਨ, ਇੱਕ ਐਕਟ ਵੀ ਬਣਿਆ ਹੋਇਆ ਜਾਗਤ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਐਕਟ ਦੋ ਹਜ਼ਾਰ ਅੱਠ, ਪੰਜਾਬ ਦਾ ਸਟੇਟ ਐਕਟ ਹੈ।
ਗ੍ਰੰਥ ਤੇ ਪੰਥ ਦੀ ਸੰਭਾਲ ਵਾਸਤੇ ਤੇ ਆਈ ਹੈ।
ਉਹਦੇ ਚ ਮੋਨੋਪੋਲੀ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਛਪਾਈ ਹੈ ਉਹ ਸਿਰਫ ਐਸ ਜੀ ਪੀ ਸੀ ਕਰ ਸਕਦੀ ਹੈ। ਹੁਣ ਕਸਟੋਡੀਅਨ ਤਾਂ ਉਹੀ ਨੇ ਨਾ, ਫਿਰ ਉਹ ਤਾਂ ਫਿਰ ਇੱਕ ਦੀਵਾਰ ਬਣ ਕੇ ਸਾਡੇ ਨਾਲ, ਮਤਲਬ ਉਹਨਾਂ ਦੇ ਤਾਂ ਮੈਨੂੰ ਲੱਗਦਾ ਕਿੰਨੇ ਦੱਸਦੇ ਹੁੰਦੇ ਛੱਤੀ ਹਜ਼ਾਰ ਤਾਂ ਉਹਨਾਂ ਦੇ ਮੁਲਾਜ਼ਮ ਨੇ, ਉਹਨਾਂ ਦੇ ਤੇ ਜੇ ਮੁਲਾਜ਼ਮ ਹੀ ਆ ਕੇ ਉੱਥੇ ਸਾਡੇ ਨਾਲ ਬਹਿ ਜਾਣ ਤੇ ਮੋਰਚਾ ਫਤਿਹ ਆ।
ਸੋ ਇਹ ਭਾਈ ਗੋਪੀ ਸਿੰਘ ਹੋਣੀ ਖਾਲਸਾ ਦੀ ਅਪੀਲ ਆ ਤੁਹਾਨੂੰ ਕਿ ਜਿਹੜਾ ਬਾਈ ਫਰਵਰੀ ਨੂੰ ਉਹਨਾਂ ਨੇ ਇੱਕ ਵੱਡਾ ਸੰਘਰਸ਼ ਮਿੱਥਿਆ ਵਾ, ਉੱਥੇ ਐਵੇਂ ਹੱਥ ਲਮਕਾ ਕੇ ਨਹੀਂ ਜਾਣਾ, ਆਪਣੀਆਂ ਟਰਾਲੀਆਂ ਤੇ ਬਣਦੀ ਚੱਲਦੀ ਜਿਹੜੀ ਸੇਵਾ ਵਾ ਉਹ ਵੀ ਜ਼ਰੂਰ ਲੈ ਕੇ ਪਹੁੰਚਣਾ।
ਬਿਲਕੁਲ ਜੀ, ਟਰਾਲੀਆਂ ਤਿਆਰ ਕਰਕੇ ਸਜਾ ਕੇ, ਤੇ ਅਸੀਂ ਤੁਹਾਨੂੰ ਇੱਕ ਗੀਤ ਵੀ ਭੇਜਾਂਗੇ ਭਾਈ ਸਾਹਿਬ ਹੋਰਾਂ ਦੇ ਰਾਹੀਂ, ਉਹ ਗੀਤ ਭਾਵੇਂ ਤੁਸੀਂ ਉਹਦੇ ਤੇ ਲਾ ਲਿਓ। ਇੱਕ ਮੋਰਚਾ ਧਰਮ ਯੁੱਧ ਮੋਰਚਾ, ਹਾਂ ਇਹ ਇੱਕ ਸਵਾਲ ਬਚ ਗਿਆ ਸੀ ਵੀ ਇਹ ਨਾਂ ਕਿਉਂ ਰੱਖਿਆ। ਜਿੱਦਣ ਸੱਤ ਤਰੀਕ ਦੀ ਮੀਟਿੰਗ ਹੁੰਦੀ ਹੈ, ਅਸੀਂ ਬੜਾ ਕੁਝ ਸੋਚਿਆ ਵੀ ਯਾਰ ਹੁਣ ਇਸ ਲੈਵਲ ਦੇ ਉੱਤੇ ਆ ਕੇ ਅਸੀਂ ਇਹਨੂੰ ਨਾਂ ਕੀ ਦਈਏ। ਸਾਡਾ ਇੱਕ ਪੱਤਰਕਾਰ ਭਰਾ ਵਾ, ਅਸੀਂ ਸਾਰੇ ਉਹਨੂੰ ਜਾਣਦੇ ਹਾਂ, ਪਿਆਰ ਵੀ ਕਰਦੇ ਹਾਂ, ਕਿਉਂਕਿ ਉਹਦੀ ਸ਼ੈਲੀ ਪੰਥ ਦੇ ਵਾਸਤੇ, ਗੁਰੂ ਵਾਸਤੇ ਉਹ ਵੀ ਸਾਡੇ ਵਾਂਗੂ ਸ਼ਦਾਈ ਹੋ ਜਾਂਦਾ।
ਹੂੰ
ਭਾਈ ਜਗਦੀਪ ਸਿੰਘ ਥਲੀ,
ਇਹ ਖਬਰ ਉਹਨਾਂ ਦੇ ਚੈਨਲ ਤੇ ਜਾਣੀ ਹੈ।
ਹਾਂਜੀ, ਉਹਨਾਂ ਦੇ ਚੈਨਲ ਤੇ ਵੀ ਜਾਣੀ ਹੈ, ਹੋਰ ਵੀ ਚੈਨਲ ਚਲੋ ਜਿਹੜੇ ਵੀ ਚਲਾਉਣਗੇ।
ਹੂੰ
ਜਗਦੀਪ ਸਿੰਘ ਥਲੀ ਕਹਿੰਦੇ ਵੀ ਇਹ ਤਾਂ ਧਰਮ ਯੁੱਧ ਮੋਰਚਾ ਹੀ ਆ, ਹੁਣ ਹੋਰ ਰਹਿ ਕੀ ਗਿਆ ਮਗਰ।
ਹੂੰ
ਉਹ ਨਾ ਜਿੰਨੇ ਵੀ ਉੱਥੇ ਸਿੰਘ ਖੜੇ ਸੀ ਕਹਿੰਦੇ ਯਾਰ ਸਹੀ ਆ, ਇਹ ਧਰਮ ਦਾ ਹੀ ਯੁੱਧ ਆ ਹੁਣ ਇਸ ਵੇਲੇ। ਇਸ ਯੁੱਧ ਨੂੰ ਹੁਣ ਧਰਮੀਓ ਹੈਂ ਧਰਮੀਓ ਹੁਣ ਯੁੱਧ ਲੜ ਲਓ।
ਹੂੰ
ਉੱਨੀ ਸੌ ਬਿਆਸੀ ਦੇ ਵਿੱਚ ਉਸ ਵੇਲੇ ਜਿਹੜੇ ਹਾਲਾਤ ਸੀ, ਉਸ ਵੇਲੇ ਜਿਹੜੇ ਸੰਘਰਸ਼ ਸੀ ਉਹ ਕੀਤੇ ਗਏ। ਅੱਜ ਤਾਂ ਸਾਡੀ ਹੋਂਦ ਹਸਤੀ ਦਾ ਸਵਾਲ ਬਣ ਗਿਆ। ਇੱਕ ਗੱਲ ਮੈਂ ਅਖੀਰ ਦੇ ਵਿੱਚ ਕਹਿ ਕੇ ਤੇ ਇਸ ਗੱਲ ਨੂੰ ਸਮੇਟਾਂ, ਜੇ ਆਪਾਂ ਇਹ ਬੇਅਦਬੀਆਂ ਨਾ ਨਾ ਡੱਕ ਸਕੇ ਤੇ ਮਤ ਸੋਚੋ ਕਿ ਪੰਜਾਹ ਸਾਲ ਬਾਅਦ ਜਿਹੜੇ ਗੁਰੂ ਘਰਾਂ 'ਚ ਬੈਠੇ ਹੋਣਗੇ ਉਹਨਾਂ ਦੇ ਮਨ 'ਚ ਸ਼ਰਧਾ ਹੋਏਗੀ। ਇਹ ਅਟੈਕ ਸਾਡੇ ਤੁਹਾਡੇ ਤੇ ਜਾਂ ਇਹ ਬੇਅਦਬੀਆਂ ਕੁਛ ਛੋਟੀ ਮੋਟੀ ਸਾਜ਼ਿਸ਼ ਨਹੀਂ ਹੈ, ਇਹ ਤੁਹਾਡੇ ਅੰਦਰ ਦੀ ਸਿੱਖੀ ਖਤਮ ਕਰਨ ਦਾ ਚਾਲ।
ਇਹ ਤੇ ਸਿੱਖੀ ਦੇ ਸੰਕਲਪ ਤੇ ਆ, ਸਿੱਖੀ ਦੇ ਸੰਕਲਪ ਨੂੰ ਢਾਹ ਲਾਉਣ ਦੀ ਜਿਹੜੀ ਇਹ।
ਸਿੱਖੀ ਮਨਾਂ ਦੇ ਵਿੱਚ ਜਿਹੜੀ ਸਾਡੀ ਸ਼ਰਧਾ ਹੈ ਨਾ,
ਹੂੰ
ਜਿਹੜੀ ਉਹ ਸ਼ਰਧਾ ਸੀ ਨਾ ਭਾਈ ਬਚਿੱਤਰ ਸਿੰਘ ਦੇ ਅੰਦਰ ਕਿ ਗੁਰੂ ਕਲਗੀਧਰ ਪਾਤਸ਼ਾਹ ਨੇ ਇੱਕ ਮਧਰੇ ਜਿਹੇ ਸਿੱਖ ਨੂੰ ਕਿਹਾ ਵੀ ਚੱਲ ਭਈ ਚੱਕ ਨਾਗਣੀ, ਉਹਦੇ ਅੰਦਰ ਇੱਕ ਸ਼ਰਧਾ ਸੀ, ਬਾਜਾਂ ਵਾਲਿਆ ਹੱਥ ਮੇਰਾ ਹੋਣਾ, ਕਲਾ ਤੇਰੀ ਵਰਤਣੀ ਹੈ, ਤੇ ਬਾਜਾਂ ਵਾਲਿਆ ਚਲਾ ਦੇ ਨਾਗਣੀ। ਫਿਰ ਜਦੋਂ ਬਾਜਾਂ ਵਾਲਾ ਨਾਗਣੀ ਚਲਾਉਂਦਾ ਫਿਰ ਕੀ ਵਾਪਰਦਾ? ਸਾਡੀ ਉਸ ਸ਼ਰਧਾ ਨੂੰ ਖਤਮ ਕਰਨ ਤੇ ਲੱਗੇ ਨੇ ਲੋਕ। ਤੇ ਹੁਣ ਸਿੱਖੋ, ਸਾਡੇ ਕੁਰਸੀਆਂ ਤੇ ਬੈਠੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਮੈਂ ਬਹੁਤੇ ਨਾਂ ਨਹੀਂ ਲੈਂਦਾ ਕਿ ਫੇਰ ਵੀ ਅਜੇ ਵੀ ਸਮਾਂ ਆ ਕਿ ਤੁਸੀਂ ਆਪਣੀ ਡਿਊਟੀ ਸਾਂਭ ਲਓ। ਤੁਹਾਡੇ ਫਰਜ਼ ਨੇ ਜਿਹੜੇ ਭਾਈ ਗੁਰਜੀਤ ਸਿੰਘ ਖਾਲਸਾ ਜਾਂ ਅਸੀਂ ਸਾਰੇ ਲੋਕ ਨਿਭਾ ਰਹੇ, ਫਰਜ਼ ਤੁਹਾਡੇ ਸੀਗੇ, ਹੁਣ ਹੀ ਫਰਜ਼ ਨਿਭਾ ਲਓ, ਨਹੀਂ ਤੇ ਫਿਰ ਪਬਲਿਕ ਨੂੰ ਜਵਾਬ, ਸੰਗਤ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ ਹੈ। ਮੋਰਚਾ ਤਾਂ ਜਿੱਤਿਆ ਹੀ ਜਾਣਾ, ਅੱਜ ਨਾ ਜਿੱਤਿਆ ਜੇ ਚਾਰ ਮਹੀਨੇ ਬਾਅਦ ਜਿੱਤਿਆ ਜਾਊ, ਪਰ ਇੱਕ ਗੱਲ ਤਾਂ ਕਲੀਅਰ ਹੋ ਜਾਣੀ, ਹੁਣ ਤਾਂ ਹਰ ਗੱਲ ਪੰਥ ਨੂੰ ਮਿਹਣਾ ਰਹਿ ਜਾਣਾ, ਪੰਥ ਨੂੰ ਮਿਹਣਾ ਰਹਿ ਜਾਣਾ ਹੈ।
ਇਹ ਪੰਥ ਨੂੰ ਮਿਹਣਾ ਰਹੇਗਾ।
ਤੇ ਵੇਖ ਲਿਓ ਭਾਈ, ਇਹ ਤਾਂ ਕਿਸਾਨੀ ਜਥੇਬੰਦੀਆਂ ਆ ਗਈਆਂ, ਉਹਨਾਂ ਨੇ ਝੰਡੇ ਗੱਡ ਕੇ ਮੋਰਚਾ ਤਾਂ ਜਿਤਾ ਹੀ ਲੈਣਾ, ਕਿਉਂਕਿ ਇਹਦੇ 'ਚ ਗਲਤ ਹੈ ਹੀ ਕੀ ਹੈ, ਇਹਦੇ 'ਚ ਕਮੀ ਕੀ ਹੈ? ਇਹ ਤਾਂ ਸਿਰਫ ਉਹਨਾਂ ਲੋਕਾਂ ਦੇ ਖਿਲਾਫ ਹੈ, ਇਸ ਕਾਨੂੰਨ ਦੇ ਖਿਲਾਫ ਤਾਂ ਸਿਰਫ ਉਹ ਲੋਕ ਹੋ ਸਕਦੇ ਜਿਨ੍ਹਾਂ ਦਾ ਕੰਮ ਹੈ ਬੇਅਦਬੀ ਕਰਨੀ ਜਾਂ ਕਰਵਾਉਣੀ। ਤੇ ਜੇ ਪੰਜਾਬ ਸਰਕਾਰ ਉਹਨਾਂ ਦੇ ਪੱਖ 'ਚ ਹੈ ਤਾਂ ਭਾਈ ਫਿਰ ਕੋਈ ਨਹੀਂ, ਵੇਖ ਲਾਂਗੇ। ਜਿੱਥੇ ਅਸੀਂ ਗਿਆਰਾਂ ਸਾਲ ਝੱਲੇ ਨੇ ਉੱਥੇ ਇੱਕ ਸਾਲ ਹੋਰ ਸਹੀ, ਪਰ ਤੁਸੀਂ ਫਿਰ ਆਪਣੀ ਕੁਰਸੀ ਲੱਭ ਲਿਓ ਕਿ ਕਿੱਥੇ ਗਈ, ਕਿਹੜੇ ਸਮਾਨੇ ਉੱਡ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਭਾਈ ਗੁਰਪ੍ਰੀਤ ਸਿੰਘ ਖਾਲਸਾ ਹੋਣਾਂ ਦੀ ਵੇਦਨਾ, ਪੰਥ ਨੂੰ ਸੱਦਾ ਤੇ ਸਾਡੇ ਸਮੂਹਿਕ ਪੰਥਕ ਕਾਰਜਾਂ ਦੀ ਜਿਹੜੀ ਜ਼ਿੰਮੇਵਾਰੀ ਜਿਹੜੀ ਆ ਉਹਨੂੰ ਨਿਭਾਉਣ ਦੀ ਅਪੀਲ ਆ। ਸੋ ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਇਹ ਸਮਾਣੇ ਵਾਲਾ ਮੋਰਚਾ ਆਪੇ ਆਪ ਅਸੀਂ ਆਪਣੇ ਮੀਡੀਆ ਦੇ ਜ਼ਿੰਮੇਵਾਰੀ ਤੋਂ ਉੱਪਰ ਉੱਠ ਕੇ ਅਸੀਂ ਆਪਣੀ ਘਰੇਲੂ ਜਿਹੜੇ ਆ ਕੰਮਾਂ ਨੂੰ ਪਿੱਠ ਦੇ ਕੇ ਅਸੀਂ ਵੀ ਇਸ ਮੋਰਚੇ ਦੇ ਵਿੱਚ ਤਨ ਮਨ ਧਨ ਦੇ ਨਾਲ ਜਿਹੜਾ ਉਹ ਸ਼ਾਮਲ ਹੋਣ ਦਾ ਜ਼ਰੂਰ ਸੰਕਲਪ ਲੈਂਦੇ ਹਾਂ। ਸੋ ਤੁਸੀਂ ਜ਼ਰੂਰ ਉਹਨਾਂ ਦੀ ਬੇਨਤੀ ਨੂੰ, ਉਹਨਾਂ ਦੀ ਵੇਦਨਾ ਨੂੰ, ਪੰਥ ਦੀ ਪੁਕਾਰ ਨੂੰ ਜ਼ਰੂਰ ਸੁਣੋਗੇ। ਗੁਰਦਾਸਪੁਰ ਤੋਂ ਕੈਮਰਾਮੈਨ ਨਰੇਸ਼ ਦੇ ਨਾਲ ਕੁਲਦੀਪ ਸਿੰਘ ਜਾਫਲਪੁਰ।